ਡੋਲੂ ਜਿਹਾ ਮਾੜਾ ਜਿਹਾ ਬੇਬੇ ਨੂੰ ਨਾ ਸਾਫ਼ ਕਰਕੇ ਫੜਾਉਣੀ ਹੈਗੀ। ਉਹ ਤਾਂ ਘਰੇ ਤਾਂ ਧਾਮੇ ਚ ਹੀ ਪਵਾ ਲੈਣੇ ਹੁੰਨੇ ਤੇ ਅੱਜ ਲੈ ਦੁੱਧ ਹੀ ਨਹੀਂ ਆਇਆ ਦੁੱਧ ਪਾਉਣ। ਇੱਕ ਉੱਤੋਂ ਆ ਰਹੇਗਾ, ਉਹ ਆਖੂਗਾ ਵੀ ਐਂ ਦੁੱਧ ਨਾਲ ਜਵਕਦੀਆਂ ਫਿਰਦੀਆਂ ਸੱਸ ਨੂੰ। ਹਾਂ ਹੈ ਆਈ ਐ ਲੈ ਦੋਧੀ ਨੂੰ ਉਹਦੇ ਨਾਲ ਲੜੂਗਾ ਉਹ। ਉਹ ਵਿਚਾਰਾ ਲੇਟ ਹੋ ਜਾਂਦਾ ਆਉਂਦਾ ਆਉਂਦਾ। ਅੱਜ ਪਤਾ ਨਹੀਂ ਕਿੱਧਰ ਵਗ ਗਿਆ, ਮੈਨੂੰ ਤਾਂ ਲੱਗਦਾ ਐ ਨਹੀਂ ਪਤਾ ਉਹਦਾ ਮੋਟਰਸਾਈਕਲ ਨਾ ਖਰਾਬ ਹੋ ਗਿਆ ਹੋਵੇ, ਨਹੀਂ ਤਾਂ ਇਹ ਜਿਹੇ ਵੇਲੇ ਨੂੰ ਉਹ ਦੁੱਧ ਪਾ ਜਾਂਦਾ। ਹੁਣ ਬੇਬੇ ਹੋ ਬੈਠੀ ਹੈ, ਬੇਬੇ ਨੂੰ ਐ ਕਹਿੰਦੀ ਆ ਵੀ ਜਾ ਚਾਚੇ ਕੋਲ ਲੈ ਭੱਜ ਕੇ ਗੜਬੀ ਦੁੱਧ ਦੀ ਲਿਆ, ਉਹਨੂੰ ਨਾ ਪਤਾ ਲੱਗੇ ਵੀ ਦੁੱਧ ਹੈ ਨਹੀਂਗਾ। ਬੇਬੇ ਨੂੰ ਭੇਜਣਾ ਪਊ ਬੋਚ ਕੇ, ਉਹ ਤੋਂ ਚੋਰੋਂ ਤਾਂ ਬਾਹਰ ਨੂੰ ਗਿਆ ਹੋਇਆ ਮੈਨੂੰ ਲੱਗਦਾ, ਸੱਤ ਕੰਨੀ ਵਗ ਗਿਆ ਉਹ, ਟੱਪ ਗਿਆ ਉਹ। ਨਹੀਂ ਬੇਬੇ।
ਹਾਂ ਪੁੱਤ।
ਦੇਖ ਦੋਧੀ ਤਾਂ ਆਇਆ ਨਹੀਂ ਅੱਜ, ਹੋਰ ਆਇਆ ਵਿਚਾਰੇ ਦਾ ਮੋਟਰਸਾਈਕਲ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਤੇ ਜੇ ਉਹ ਆ ਗਿਆ ਨਾ, ਉਹ ਆਪਣੇ ਨਾਲ ਲੜੂਗਾ, ਆਖੂਗਾ ਵੀ ਤੁਸੀਂ ਦੁੱਧ ਨੂੰ ਜਵਕਦੀਆਂ ਫਿਰਦੀਆਂ ਨੇ ਇਹਨੂੰ, ਭੱਜ ਕੇ ਚਾਚੇ ਕੋ ਗੜਬੀ ਦੁੱਧ ਦੀ ਲਿਆ।
ਜੇ ਨਾ ਦਿੱਤਾ ਅਗਲੇ ਨੇ ਭਲਾ?
ਬੇਬੇ ਨਾ ਦਿੱਤਾ, ਆਪਾਂ ਕਿਹੜਾ ਰੋਜ਼ ਜਾਂਦੇ ਹਾਂ, ਰੋਜ਼ ਤਾਂ ਆਪਾਂ ਦੁੱਧ ਹੀ ਤੋਂ ਲੈਂਦੇ ਹਾਂ, ਅੱਜ ਹੀ ਲਿਆਉਣੇ।
ਚੱਲ ਜਾ ਆਉਣੀ ਆ ਭਾਈ, ਲਿਆਉਣਾ ਤਾਂ ਅੱਜ ਹੀ ਹੈਗਾ, ਗੱਲ ਕਰ।
ਉਹਨਾਂ ਨੂੰ ਐ ਕਹਿੰਦੀ ਭਾਈ ਗੜਬੀ ਭਰ ਕੇ ਪਾ ਦਿਓ, ਜੇ ਥੋੜਾ ਹੋਇਆ ਨਾ ਜਦੋਂ ਦੋਧੀ ਹੈਗਾ ਆਪਾਂ ਦੇ ਆਵਾਂਗੇ।
ਚੰਗਾ।
ਐ ਧਾਰੇ ਦੀ ਤਾਂ ਕੋਈ ਉਹੀ ਗੱਲ ਜਿਵੇਂ ਕਹਿੰਦੇ ਨਾ ਮਾਂ ਨੀ ਮਾਰੀ, ਅਗਲਾ ਧਾਰਾ ਤਾਂ ਦੇ ਹੀ ਦਿਓ।
ਧਾਰਾ ਤਾਂ ਦੇ ਹੀ ਦਿਓ ਭਾਈ।
ਬਥੇਰਾ ਤੂੰ ਬਥੇਰਾ ਦੇਣਾ ਨਹੀਂ, ਉਹੀ ਗੱਲ ਆਪਣੇ ਆਟਾ ਕੋਟਾ ਸਭ ਕੁਛ ਲੈ ਜਾਂਦੀਆਂ ਸਾਰਾ।
ਭਾਈ ਆਪ ਤਾਂ ਉਹ ਲੈ ਜਾਂਦੀਆਂ, ਆਪਾਂ ਚੀਜ਼ ਕਦੇ ਲਿਆਂਦੀ ਨੀ, ਮੈਨੂੰ ਤਾਂ ਲਿਆਉਣੀ ਔਖੀ ਹੋਈ ਪਈ ਆ, ਮੈਨੂੰ ਤਾਂ ਜਾਣਾ ਵੀ ਔਖਾ ਹੋਇਆ ਪਿਆ, ਹੁਣ ਤੈਨੂੰ ਜਵਾਬ ਨਹੀਂ ਦੇ ਸਕਦੀ।
ਬੇਬੇ ਉਹਦੇ ਆਉਂਦੇ ਨੂੰ ਮੁੜਿਆ ਭੱਜ ਕੇ ਜਰਕ ਦੇ ਨੇ ਲਿਆ, ਗੜਬੀ ਭਰਾ ਕੇ ਪਵਾ ਲਈ, ਉਹਨੂੰ ਮੈਂ ਦੁੱਧ ਹੀ ਦਿੱਤਾ ਕਰਕੇ ਦੇਊਂਗੀ।
ਕੋਈ ਨਾ ਕੋਈ ਨਾ।
ਹੋਰ ਹੁਣ ਮਸਾਂ ਤਾਂ ਲਓ ਆਇਆ ਦੋ ਦਿਨ, ਉਹਦੀ ਦੁੱਧ ਦਾ ਜਬਕ ਝੂਟਾ ਹੋ ਜਾਂਦਾ ਹੈਗਾ, ਕੀ ਕਰੀਏ। ਚੱਲ ਬੇਬੇ ਲਿਆਉਂਦੀ ਐ, ਦੇਖਦੇ ਆ ਚਾਚੇ ਕੇ ਬੇਬੇ ਨੂੰ ਦਿੰਦੇ ਆ ਕਿ ਨਾ ਦੁੱਧ। ਮੈਂ ਵੀ ਪਰਤਿਆ ਵੀ ਲਿਆ, ਹੁਣ ਤਾਂ ਮੇਰੇ ਕੋਲ ਗਲਾਸ ਕੋ ਦੁੱਧ ਦਾ ਪਿਆ ਵੀ ਸੀ, ਮੈਂ ਉਹ ਤੱਤਾ ਕਰ ਦਾਂਗੀ। ਗੱਲ ਕਰ ਬੇਬੇ ਹਰ ਇੱਕ ਚੀਜ਼ ਫੜਾ ਦਿੰਦੀ ਆ ਆਪ ਉਹਨਾਂ ਨੂੰ ਚੱਕ ਕੇ, ਫਿਰ ਮੈਂ ਲਾਉਂ ਬੇਬੇ ਤੇ ਪਾਬੰਦੀ, ਜਮਾ ਡੱਕਾ ਕੀ ਦੇਣ ਦਿੰਦੀ ਆ ਜੇ ਨਾ ਦਿੱਤਾ ਦੁੱਧ। ਹੁਣ ਲੈ ਪਤਾ ਲੱਗ ਜੂ ਵੀ ਲੈ ਕੇ ਆਉਂਦੀ ਹੈ ਕਿ ਨਾ।
ਕੀ ਕਰੂਗਾ ਕੋਈ, ਕਹਿ ਕਰੀ ਜਾਈ ਦੁੱਧ ਨੂੰ, ਨਾ ਇਹਦੇ ਚਾਚੇ ਕੇ ਜਾਈ, ਨਾ ਉਧਰ ਸੱਤੀ ਕੇ ਜਾਈ। ਜਾਇ ਰੋਏ ਦੀਆਂ ਦੁੱਧ ਪਤਾ ਨਹੀਂ ਰੱਖਦੀਆਂ, ਪਤਾ ਨਹੀਂ ਨਾ ਰੱਖਦੀਆਂ, ਘੁੱਟ ਦੁੱਧ ਦੀ ਨਹੀਂ ਪਾਈ। ਜਵਾਬ ਤਾਂ ਨਾ ਦਿਓ ਚੰਦਰ ਗੋ ਤੁਸੀਂ, ਗਲਾਸ ਦੁੱਧ ਦਾ ਦੇ ਦਿਓ। ਸਾਡਾ ਜਵਾਕ ਆਇਆ ਸੀ, ਚੱਲ ਕਹਿੰਦੇ ਸਾਡਾ ਪੜਦਾ ਆਇਆ, ਇਹਨੇ ਢੋਲ ਵਾਲਾ ਆਇਆ ਨਹੀਂਗਾ। ਆਇਆ ਆਖੂ ਮਾਂ ਸਾਰਾ ਦਿਨ ਤੁਸੀਂ ਦੁੱਧ ਤੋਂ ਬਿਨਾਂ ਹੀ ਸਾਰੀ ਜਾਂਦੇ ਹੋ। ਜੇ ਮੈਂ ਦੱਸਦੀ ਆ ਤਾਂ ਵੀ ਮਰਦੀ ਆ, ਨਹੀਂ ਦੱਸਦੀ ਤਾਂ ਵੀ ਮਰਦੀ ਆ। ਜੇ ਦੱਸੂਗੀ ਵੀ ਉਹਨਾਂ ਨੇ ਦੁੱਧ ਨਹੀਂ ਦਿੱਤਾ ਤਾਂ ਸਵੇਰੇ ਕੋਈ ਚੀਜ਼ ਲੈਣ ਆ ਗਈ, ਮੇਰੀ ਨੂੰਹ ਨੇ ਨੀ ਕਹਿੰਦੇ ਦੇਣ ਦੇਣੀ। ਜੇ ਨਹੀਂ ਦੱਸਦੀ ਤਾਂ ਨਹੀਂ ਸਰਦਾ, ਦੱਸਣਾ ਤਾਂ ਪਊਗਾ ਹੀ। ਚੱਲ ਦੇਖਦੀ ਹਾਂ ਕੀ ਬਣਦਾ, ਕਿਵੇਂ ਕਹਿੰਦੇ ਦੱਸੂ ਕਿਵੇਂ ਨਾ। ਹੁਣ ਕਹਿੰਦੇ ਆਪ ਤੋਂ ਤਾਂ ਜਵਾਬ ਦੇਣਾ ਔਖਾ ਹੋਇਆ ਪਿਆ, ਭਾਈ ਮੈਨੂੰ ਦੁੱਧ ਨਹੀਂ ਦਿੱਤਾ। ਕੋਈ ਤਾਂ ਉਹਦੀ ਡੈਰੀ 'ਚ ਪਾ ਜਾਂਦਾ, ਕੋਈ ਕਹਿੰਦੀ ਸਾਡੇ ਖੇਤ ਚਾਹ ਵਗ ਗਈ, ਕੋਈ ਕਹਿੰਦੀ ਸਾਡੇ ਕੋਲ ਤਾਂ ਦੋ ਗਲਾਸ ਹੀ ਚਾਹ ਜੋਗੀ, ਅਸੀਂ ਤਾਂ ਕਦੇ ਵੱਧ ਰੱਖੇ ਹੀ ਨਹੀਂ। ਤੇ ਲੋੜਾ ਹੋਇਆ ਪਿਆ, ਕਹਿੰਦੇ ਜਮੀ ਸਰਿਆ ਪਿਆ ਇਹਨਾਂ ਦਾ ਤਾਂ ਸਾਰੀਆਂ ਦਾ, ਅੱਗੇ ਚਾਹ ਜੋਗਾ ਰੱਖਦੇ ਆ। ਇੱਥੇ ਤੱਕ ਭਾਵੇਂ ਕਿੰਨੇ ਆ ਦੁੱਧ, ਥੋੜਾ ਹੋਵੇ ਬਾਹਲਾ ਹੋਵੇ, ਅਸੀਂ ਤਾਂ ਦੋ ਡੰਗਾਂ ਤਿੰਨ ਡੰਗਾਂ ਦਾ ਵੱਧ ਰੱਖਦੇ, ਜੇ ਕੋਈ ਆ ਜੇ ਉਹਨੂੰ ਵੀ ਨਹੀਂ ਮੋੜਿਆ। ਇਹਨਾਂ ਜੰਦਰੀਆਂ ਨੇ ਹੁੰਦੇ ਸੁੰਦੇ ਦੋ ਦੋ ਮੈਸਾਂ ਬੰਨੀ ਬੈਠੀਆਂ ਨੇਗੀਆਂ ਤੇ ਹੁੰਦੇ ਸੁੰਦੇ ਜਵਾਬ ਦੇਤਾ। ਸ਼ਰੀਕ ਭਾਈ ਤਾਂ ਆਪਾਂ ਊਂ ਨੀ ਜਵਾਬ ਦਿੰਦੇ, ਛੇਕ ਨੂੰ ਗਲਾਸ ਦੁੱਧ ਦਾ ਗੜਬੀ ਦੁੱਧ ਦੀ ਪਾ ਦਿਓ ਮੈਨੂੰ। ਚੱਲ ਕੋਈ ਨਾ ਭਾਈ, ਹੁਣ ਕਹਾ ਮੇਰੀ ਨੂੰਹ ਆ ਗਈ, ਮੈਂ ਕਹਿੰਦਾ ਮੇਰੀ ਪੁੱਗਣੋਂ ਹਟ ਗਈ, ਜਦੋਂ ਮੈਨੂੰ ਨੀ ਦਿੱਤਾ ਮੈਂ ਨਾ ਦੇਊਂ ਚੀਜ਼।
ਆਪਦੇ ਖਾਤਰ ਤਾਂ ਮੈਂ ਚਾਹ ਹੀ ਕਰ ਲਈ, ਮੈਂ ਕਿਹਾ ਮੈਂ ਤੇ ਬੇਬੇ ਤਾਂ ਚਾਹ ਪੀ ਲਾਂਗੇ। ਜਿਹੜਾ ਗਲਾਸ ਦੁੱਧ ਦਾ ਪਿਆ ਸੀ, ਜਿਹੜਾ ਬੇਬੇ ਲੈ ਕੇ ਆਊਗੀ, ਉਹ ਉਹਨੂੰ ਤੱਤਾ ਕਰ ਦੂੰਗੀ। ਦੇਖਦੀ ਆ ਬੇਬੇ ਆ ਗਈ ਕਿ ਨਾ, ਕਿਹੜੇ ਵੇਲੇ ਹੋ ਗਏ ਬੇਬੇ ਨੂੰ ਤਾਂ ਗਈ ਨੂੰ, ਬੇਬੇ ਤਾਂ ਟਾਈਮ ਹੀ ਬਾਹਲਾ ਲਾਉਂਦੀ ਹੈ। ਲੈ ਕਰ ਲੋ ਗੱਲ, ਮੈਂ ਤਾਂ ਉਡੀਕੀ ਜਾਂਦੀ ਆ। ਬੇਬੇ ਹੋ ਬੈਠੀ ਹੈ ਡੋਲੂ ਧਰੀ ਕੋਲੇ, ਮੱਥਾ ਫੜੀ ਬੈਠੀ ਹੈਗੀ ਉੱਤੋਂ। ਲੈ ਕੇ ਆਈ ਹੈ ਦੁੱਧ, ਕਿਉਂ ਹੀ ਬੈਠੀ ਹੈਗੀ? ਦੁੱਧ ਤਾਂ ਹੁਣ ਲਿਆਈ ਹੋਊ, ਕਿਸੇ ਨੇ ਗੜਬੀ ਗਲਾਸ ਤਾਂ ਦੇ ਹੀ ਦਿੱਤਾ ਹੋਊ। ਬੇਬੇ, ਮੈਂ ਉਡੀਕੀ ਜਾਂਦੀ ਆ ਤੇ ਤੈਂ ਦੁੱਧ ਫੜਾਈ ਨਹੀਂ ਮੈਨੂੰ। ਬੇਬੇ, ਦੁੱਧ ਨਹੀਂ?
ਕੀ ਪਤਾ ਦੁੱਧ ਦਿੱਤਾ ਨੀ ਭਾਈ ਅਗਲੇ ਨੇ, ਕਹਿੰਦੇ ਦੁੱਧ ਹੈ ਹੀ ਨਹੀਂਗਾ, ਤੁਸੀਂ ਤਾਂ ਮਾੜੇ ਮੰਗਤੇ ਵਾਂਗੂ ਮੰਗਦੇ ਫਿਰਦੇ ਹੋ ਕਿ ਤੁਹਾਡਾ ਕਿਹੜਾ ਕੁਛ ਹੈ ਨਹੀਂ, ਮੈਂ ਇਸ ਲਿਆ ਕੇ ਬੰਨ ਲਓ। ਆ ਕਿਸੇ ਨੂੰ ਤਾਂ ਸੱਸ ਨੂੰ ਨਾ ਗੋਹਾ ਸਿੱਟਣਾ ਔਖਾ ਲੱਗਦਾ, ਦੁੱਧ ਪੀਣਾ ਸੌਖਾ ਲੱਗਦਾ। ਕਿਸੇ ਨੇ ਨੀ ਦੁੱਧ ਪਾਇਆ ਭਾਈ, ਮੈਨੂੰ ਤਾਂ ਜਵਾਬ ਦੇਤਾ।
ਦੇਖ ਲੈ ਬੇਬੇ, ਆਪਦੇ ਵੇਲੇ ਤੂੰ ਜਰਕ ਜਰਕ ਫੜਾ ਦਿੰਦੀ ਆ ਸਮਾਨ ਚੱਕ ਚੱਕ, ਕਿਸੇ ਨੂੰ ਜਮਾ ਮੈਂ ਸੂਈ ਨਹੀਂ ਦੇਣ ਦਿੰਦੀ। ਮੈਂ ਤੈਨੂੰ ਦੱਸਾਂ ਫਿਰ, ਆਪਦੇ ਵੇਲੇ ਹੁਣ ਦੇਖ ਲਈ, ਤੈਨੂੰ ਕਿਸੇ ਨੇ ਨਹੀਂ ਦਿੱਤਾ, ਤੇਰੇ ਨਾਲ ਜਿਵੇਂ ਬੁਰੀ ਕਰੀ ਹੈ ਨਾ ਅਗਲੇ ਨੇ, ਉਵੇਂ ਮੈਂ ਕਰੂੰ। ਹੁਣ ਲੈ ਜਿਹੜਾ ਗਲਾਸ ਦੁੱਧ ਦਾ ਪਿਆ ਸੀ, ਮੈਂ ਤਾਂ ਉਹਦੀ ਵੀ ਚਾਹ ਕਰ ਲਈ, ਮੈਂ ਉਹਨੂੰ ਮੈਂ ਦੁੱਧ ਤੱਤਾ ਕਰ ਦੂੰ, ਆਪਾਂ ਚੱਲ ਚਾਹ ਪੀ ਲਾਂਗੇ।
ਤੇਰੇ ਚਾਚੇ ਕੇ ਜਾਈ, ਉਹ ਤਾਂ ਕਹਿੰਦੇ ਦੋ ਗਲਾਸ ਹੀ ਰੱਖੇ ਅਸੀਂ, ਖੇਤ ਪਾਤਾ ਦੁੱਧ ਹੈ ਹੀ ਨਹੀਂ। ਤੇ ਦੂਜੇ ਉਹਨਾਂ ਸੱਤੀ ਕੇ ਜਾ ਕੇ ਦੋਵੇਂ ਸਾਹਮਣੇ ਬੈਠੇ, ਉਹ ਕਹਿੰਦੇ ਅਸੀਂ ਡੈਰੀ 'ਚ ਪਾਤਾ, ਸਾਡੇ ਤਾਂ ਦੁੱਧ ਹੈ ਨਹੀਂ, ਅਸੀਂ ਤਾਂ ਆਪਦੀ ਚਾਹ ਜੋਗਾ ਹੀ ਰੱਖਿਆ। ਆਉਂਦੀ ਹੋਈ ਤੇਰੇ ਤਾਏ ਕੇ ਜਾਈ, ਉਹ ਕਹਿੰਦੇ ਕਿ ਸਾਡੇ ਦੁੱਧ ਹੈ ਨਹੀਂਗਾ, ਸਾਡੇ ਤਾਂ ਕਹਿੰਦੇ ਆਪਦੇ ਸਾਰਾ ਸਰਦਾ ਗਾ ਮਸਾਂ, ਤੇ ਅਸੀਂ ਘੁੱਟ ਚੋਂ ਘੁੱਟ ਦੁੱਧ ਇਹਨੂੰ ਪਾ ਦਿੰਦੇ ਹਾਂ, ਅਸੀਂ ਤਾਂ ਖਲ ਤੇ ਗੁੜ ਗੜ ਉਹਨੂੰ ਪਾਉਣੇ ਮੈਂ ਇਸ ਨੂੰ ਲਿਆ ਕੇ। ਉਹਨਾਂ ਨੇ ਜਵਾਬ ਦੇਤਾ। ਅੱਕ ਕੇ ਆ ਕੇ ਭਾਈ ਬਹਿ ਗਈ। ਮੈਂ ਕਿਹਾ ਮਾੜੇ ਮੰਗਤੇ ਨੂੰ ਵੀ ਨੀ ਆਪਾਂ ਖਾਲੀ ਮੋੜਦੇ ਨਾ, ਤਿੰਨਾਂ ਘਰਾਂ ਨੇ ਮੈਨੂੰ ਦੁੱਧ ਦਾ ਗਲਾਸ ਵੀ ਨੀ ਪਾਇਆ।
ਬੇਬੇ, ਗਲਾਸ ਦਾ ਤਾਂ ਇੱਕ ਦਾ ਹੱਕ ਬਣਦਾ ਸੀ। ਦੇਖ, ਜਿਹਨੂੰ ਸਿਆਣਾ ਮਿਆਣਾ ਬੰਦਾ ਗਿਆ ਹੋਵੇ ਨਾ, ਇਹ ਮੋੜਨਾ ਨਹੀਂ ਚਾਹੀਦਾ, ਜਿਵੇਂ ਉਹਨਾਂ ਨੇ ਤੇਰੇ ਨਾਲ ਕਰੀ ਹੈ। ਤੇ ਹੁਣ ਤੂੰ ਗੱਲ ਯਾਦ ਰੱਖੀਂ, ਜਿੱਦੇ ਕੋਈ ਤੇਰੇ ਕੋਲ ਚੀਜ਼ ਲੈਣ ਆਈ ਆ, ਐਵੇਂ ਜ਼ਿਕਰ ਕਰੀਂ, ਮੈਂ ਤੈਨੂੰ ਦੱਸਾਂ। ਕੋਈ ਨਹੀਂ, ਚਲੋ ਤਾਂ ਹੁਣ ਚਾਹ ਪੀ ਲੂਗਾ। ਚੱਲ ਤੂੰ ਬਹਿ ਜਾ, ਕਰ ਲੈ ਆਰਾਮ।
ਚਲ ਮੈਂ ਤਾਂ ਬੈਠੀ ਆ ਬਈ, ਆਰਾਮ ਤਾਂ ਕਰ ਲੂੰਗੀ। ਗੱਲ ਕਰ ਕਹਿੰਦੇ ਅਗਲੇ ਨੂੰ ਨਾ ਭੋਰਾ ਤਰਸ ਆਇਆ ਵੀ ਆਪ ਇਹ ਭੋਰੇ ਚ ਭੋਰਾ ਚੀਜ਼ ਦਿੰਦੀ ਹੈ ਵੀ ਅਸੀਂ ਇਹਨੂੰ ਮੋੜ ਦਿਆਂਗੇ। ਕਹਿੰਦੇ ਸ਼ਰੀਕ ਭਾਈ ਨੂੰ ਤਾਂ ਊਂ ਹੀ ਨੀ ਖਾਲੀ ਮੋੜਦਾ ਕੋਈ। ਗੱਲ ਕਰ ਕਹਿੰਦੇ ਹੁਣ ਬਸ ਕਹਿੰਦੇ ਜੰਮਣ ਵਾਲੇ ਊਤ ਗਏ ਜਿਹੜੇ ਮੈਂ ਮੰਗਣ ਗਈ ਉਹਨਾਂ ਦੇ, ਲਿਆਉਂਦੀ ਨਾ ਕਿਸੇ ਜਾਂਦੀ ਨਾ, ਢੋਲ ਵਾਲਾ ਆਉਂਦਾ ਪਵਾ ਲੈਂਦੇ। ਮੈਂ ਵੀ ਜਵਾਕ ਦੀ ਮਾਰੀ ਬਾਗੀ ਨਹੀਂ, ਮੈਂ ਜਾਂਦੀ ਨਹੀਂ ਸੀ। ਆਪਦੇ ਖੋਲਾ ਖੱਪਾ ਹੋਵੇ, ਆਪਦੇ ਧਾਰ ਚੋਈਏ, ਆਪਦੇ ਦੁੱਧ ਬਾਅਦ ਹੋਵੇ, ਕਹਿੰਦੇ ਆਪਦਾ ਕਦੇ ਰਿੜਕੀਏ, ਕਦੇ ਵਧਾਈਏ, ਕਦੇ ਢੋਲ ਵਾਲੇ ਨੂੰ ਪਾਈਏ, ਨਾ ਆਪ ਸੱਸ ਨੂੰ ਕੰਮ ਲੱਗੀਏ। ਗੱਲ ਕਰ ਹੁਣ ਆਏ ਆ, ਜਦੋਂ ਹੁਣ ਕਹਿੰਦੇ ਮੁੱਲ ਦੇ ਦੁੱਧ ਦਾ ਸੁਭਾਅ ਪੈ ਗਿਆ, ਹੁਣ ਪਸ਼ੂ ਕਹਿੰਦੇ ਲਿਆਊਗੀ ਤਾਂ ਸਾਂਭ ਲਿਆ ਕਰਾਂਗੇ, ਹੁਣ ਸਾਂਭਣੀ ਵੀ ਔਖੀ ਲੱਗਿਆ ਕਰੂ। ਤਾਂਹੀਓ ਤੀਵੀਆਂ ਕਹਿੰਦੀਆਂ ਨੇ ਆ ਕਿ ਇਹਨਾਂ ਨੇ ਕਹਿੰਦੇ ਮੁੱਲ ਦਾ ਦੁੱਧ ਲੈ ਕੇ ਪੀਤਾ ਹੈਗਾ, ਇਹਨਾਂ ਨੂੰ ਪਸ਼ੂ ਸਾਹਮਣੇ ਨਹੀਂ ਆਉਂਦੇ, ਆ ਕਿ ਆਪਦੇ ਲਿਆ ਕੇ ਬੰਨ ਲਓ। ਗੱਲਾਂ ਤਾਂ ਅਗਲੀਆਂ ਐ ਕਰਦੀਆਂ ਵੱਡੀਆਂ ਵੱਡੀਆਂ, ਸਾਡੀ ਕਬੀਲਦਾਰੀ ਸਾਨੂੰ ਕਿਹੜਾ ਪਤਾ ਨਹੀਂ। ਮੈਂ ਇਸ ਲਈ ਮੈਂ ਕਿਹੜਾ ਆਈ ਆਜੂ, ਲੱਖ ਰੁਪਏ ਤੋਂ ਘੱਟ ਮੈਂਸ ਨਹੀਂ ਆਉਂਦੀ, ਜੇ ਘਰ ਆਗਿਆ ਕਰੇ ਤਾਂ ਲੈ ਆਈਏ। ਹੁਣ ਚੱਲ ਜਵਾਕ ਕਹਿੰਦਾ ਆ ਜਾਂਦੇ, ਉਹਦੇ ਨਾਲ ਕਰਦੀਆਂ ਰਹਿ ਵੀ ਪੁੱਤ ਐ ਨਹੀਂ ਸਰਦਾ ਆਪਾਂ ਨੂੰ, ਦੁੱਧ ਤਾਂ ਲਿਆਉਣਾ ਪਊਗਾ, ਮੈਂ ਇਸ ਤਾਂ ਤੇ ਦੁੱਧ ਘਿਓ ਬਿਨਾਂ ਸਰਦਾ ਨਹੀਂ। ਨਾਲੇ ਜੇ ਹੁਣ ਤੂੰ ਜਾਏਂਗਾ ਆਪਦਾ ਡਿਊਟੀ ਤੇ, ਤੈਨੂੰ ਦੋ ਸੇਰ ਘਿਓ ਬਣਾ ਕੇ ਦੇ ਦਾਂਗੇ। ਹੋਰ ਕੀ ਹੈ ਭਾਈ, ਆ ਜਾਂਦੇ ਮੁੰਡੇ ਨਾਲ ਰਾਏ ਕਰਦੀ ਆ ਮੈਂ ਤਾਂ।
ਉਹ ਦੇਖ ਲੈ, ਆ ਛੋਟੀਆਂ ਛੋਟੀਆਂ ਲਾਈਆਂ ਸੀਗੀਆਂ ਡੇਕਾਂ, ਕਿੱਡੀਆਂ ਕਿੱਡੀਆਂ ਹੋ ਗਈਆਂ। ਹੋਣੀ ਹੈ ਹਨਾ, ਦਿਨਾਂ 'ਚ ਹੀ ਹੋ ਜਾਂਦੀਆਂ ਨੇਗੀਆਂ। ਉਹ ਲੈ ਕਿੰਨੀ ਚਹਿਲ ਪਹਿਲ ਹੈ ਹਨਾ, ਕਿੰਨਾ ਸੋਹਣਾ ਪਿੰਡਾਂ ਦਾ ਰਹਿਣ ਸਹਿਣ ਹੈਗਾ, ਕਿੰਨਾ ਖੁੱਲਾ ਮਾਹੌਲ ਹੈ, ਕਿੰਨਾ ਖਾਣ ਪੀਣ ਨੂੰ ਖੁੱਲਾ ਹੈ। ਉਹ ਲੈ ਘਰ ਦੀਆਂ ਮਜਬੂਰੀਆਂ ਨੇ, ਨੌਕਰੀਆਂ ਕਰਨ ਵਾਸਤੇ ਸ਼ਹਿਰ 'ਚ ਜਾਣਾ ਪੈਂਦਾ ਹੈਗਾ। ਹੁਣ ਮੇਰਾ ਤਾਂ ਐਂ ਜੀ ਕਰਦਾ ਹੈ ਵੀ ਮੈਂ ਮੁੜ ਕੇ ਜਾਵਾਂ ਹੀ ਨਾ। ਗੱਲ ਕਰ ਘਰ ਦੀ ਮਜਬੂਰੀ ਹੈ, ਘਰ ਦਾ ਕਿਵੇਂ ਚੱਲੂਗਾ ਜੁਗਾੜ, ਨੌਕਰੀ ਤੇ ਤਾਂ ਜਾਣਾ ਹੀ ਪਊਗਾ। ਚਲੋ ਸੁੱਖ ਨਾਲ ਕਦੇ ਫੇਰ ਗੇੜਾ ਮਾਰਾਂਗੇ।
ਲੈ ਜੇ ਮੁੰਡਾ ਆ ਜੇ ਤਾਂ ਮੈਂ ਉਹਦੇ ਨਾਲ ਗੱਲ ਕਰਾਂ। ਮੁੱਲ ਦਾ ਦੁੱਧ ਪੀ ਪੀ ਕੇ ਨਾ ਥੱਕੇ ਪਏ ਆਂਗੇ। ਹੁਣ ਜੇ ਆ ਜੇ ਤਾਂ ਕਹਿੰਦੇ ਮੈਨੂੰ ਕਹਾਂ ਵੀ ਪੁੱਤ ਮੈਂ ਇਸ ਲੈ ਕੇ ਦੇ ਕੇ ਜਾ ਸਾਨੂੰ, ਹੁਣ ਤਾਂ ਤੂੰ ਛੁੱਟੀ ਆਇਆ ਹੋਇਆਗਾ, ਫੇਰ ਸਾਨੂੰ ਮੈਂ ਇਸ ਕਿਹਨੇ ਲੈ ਕੇ ਦੇਣੀ ਆ? ਘਰ ਦਾ ਬੰਦਾ ਤਾਂ ਕਹਿੰਦੇ 100 ਹੀਲਾ ਕਰਦਾ ਹੁੰਦਾ, ਬਾਹਰਲੇ ਤੋਂ ਜੇ ਮੰਗਾਵਾਂਗੇ ਅੱਧ ਵਿੱਚੋਂ ਖਾਊਗਾ ਅਗਲਾ। ਹੁਣ ਜੇ ਪੁੱਤ ਮੇਰਾ ਆ ਜੇ ਬਾਹਰੋਂ, ਉਹਦੇ ਨਾਲ ਰਾਏ ਕਰਕੇ ਤੇ ਮੈਂ ਇਸ ਮੰਗਾਈਏ। ਮੁੱਲ ਦੇ ਦੁੱਧਾਂ 'ਚ ਕੋਈ ਫਾਇਦਾ ਨਹੀਂ ਭਾਈ, ਘਰ ਦੇ ਦੁੱਧ ਨਾਲ ਕੋਈ ਲੱਸੀ ਰਿੜਕੀਏ, ਕੋਈ ਮੱਖਣੀ ਆਵੇ, ਕੋਈ ਕਹਿੰਦੇ ਘਿਓ ਨਤਾਰ ਕੇ ਰੱਖੀਏ, ਸੌ ਕੋਈ ਆਇਆ ਗਿਆ ਜਾਂਦਾ, ਕੰਮ ਆ ਜਾਂਦਾ ਭਾਈ।
ਬੇਬੇ ਕੱਲੀ ਕੀ ਬੋਲੀ ਜਾਨੀ ਐ?
ਮੈਂ ਪੁੱਤ ਕੀ ਬੋਲਣਾ ਸੀ ਕੱਲੀ ਨੇ। ਹੁਣ ਕਹਿੰਦੇ ਨਾ ਤਾਂ ਤੂੰ ਬਹਿ ਕੇ ਰਾਏ ਕਰਦਾ ਕੋਈ, ਹੁਣ ਛੁੱਟੀ ਆਇਆ ਤੂੰ ਦੋ ਚਾਰ ਦਿਨ, ਕਹਿੰਦੇ ਕੋਈ ਰਾਏ ਕਰ ਬਹਿ ਕੇ ਵੀ ਆਪਾਂ ਘਰੇ ਕੀ ਕਰਨਾ ਕੀ ਨਾ। ਤੇਰੇ ਮਗਰ ਫੋਨ ਕਰੀ ਜਾਂਦੇ ਹਾਂ ਅਸੀਂ, ਤੂੰ ਉਹ ਗੱਲਾਂ ਦਾ ਤਾਂ ਅਸਰ ਨਹੀਂ ਕਰਦਾ ਹੁਣ।
ਬੇਬੇ ਤੈਨੂੰ ਹੁਣ ਪਤਾ ਹੀ ਹੈਗਾ, ਮਗਰੋਂ ਵੀ ਤਾਂ ਸਾਰੀਆਂ ਰਿਆਂ ਕਰਦੀ ਹੋ, ਹੁਣ ਮੈਂ ਕੀ ਰਿਆਂ ਕਰਾਂ? ਜਿਵੇਂ ਕੋਈ ਕਬੀਲਦਾਰੀ ਤੂੰ ਚਲਾਉਣੀ ਐ ਚਲਾਈ ਚੱਲ ਬੇਬੇ, ਉਹ ਜੇਕਰ।
ਬੇ ਪੁੱਤ ਕਬੀਲਦਾਰੀ ਤੇ ਚਲਾਈ ਜਾਂਦੇ ਆ, ਪੈਸੇ ਤਾਂ ਉੱਥੋਂ ਤੂੰ ਹੀ ਭੇਜਦਾ। ਦੇਖ ਅਸੀਂ ਦੁੱਧ ਲਿਆਉਣੇ ਆ, ਲੋਕਾਂ ਦੇ ਦੁੱਧ ਨਹੀਂ ਵਧੀਆ ਮਿਲਦਾ ਭਾਈ, ਪਾਣੀ ਵਰਗਾ ਦੁੱਧ ਹੁੰਦਾਗਾ। ਚਾਹ ਚਾਹ ਦਾ ਕਰੇ ਸਰਦਾ, ਕੋਈ ਦੁੱਧ ਨਹੀਂ, ਘਿਓ ਨਹੀਂ, ਕੋਈ ਲੱਸੀ ਨਹੀਂ ਬਣਾ ਸਕਦੇ। ਜਵਾਕਾਂ ਨੂੰ ਕੀ ਖਵਾਈਏ ਅਸੀਂ? ਤੇ ਸਾਨੂੰ ਤਾਂ ਮੈਂਸ ਲੈ ਕੇ ਦੇ।
ਬੇਬੇ ਮੈਂ ਹੁਣ ਮੱਝ ਲੈ ਕੇ ਦੇਵਾਂ?
ਤੇ ਹੋਰ ਪੁੱਤ ਤੂੰ ਹੀ ਲੈ ਕੇ ਦੇਂਗਾ, ਹੋਰ ਕੌਣ ਲੈ ਕੇ ਦੂ?
ਬੇਬੇ ਤੁਸੀਂ ਨਾਲ ਦੀ ਨਾਲ ਤਾਂ ਮੈਥੋਂ ਪੈਸੇ ਪਵਾ ਲੈਣੇ ਹੋ ਘਰੇ ਤੁਸੀਂ। ਉਹ ਮੇਰੇ ਕੋਲੇ ਕਿਹੜਾ ਕੋਈ ਜਮ੍ਹਾਂ ਕੀਤੇ ਪਏ ਨੇ ਪੈਸੇ? ਉਹ ਨਾਲੇ ਲੱਖ ਰੁਪਏ ਦੀ ਮੱਝ ਆਉਂਦੀ ਹੈ ਬੇਬੇ, ਹੁਣ ਮੱਝ ਮੈਂ ਤੁਹਾਨੂੰ ਕਿੱਥੋਂ ਲਿਆ ਕੇ ਦੇਵਾਂ?
ਚੱਲ ਲੱਖ ਰੁਪਏ ਦੀ ਤਾਂ ਭਾਈ ਆਉਂਦੀ ਐ, ਕੋਈ ਤੇਰੀ ਭੂਆ ਨੂੰ ਪੁੱਛ ਲੈ, ਕੋਈ ਹਰਪ੍ਰੀਤ ਨੂੰ ਪੁੱਛ ਲੈ, ਉਹ ਪੁੱਛ ਲੂ, ਕੋਈ ਮੈਂ ਪੁੱਛ ਲੂ ਆਪਦੇ ਪੇਕਿਆਂ ਤੋਂ, ਆਪਾਂ ਰਾਏ ਤਾਂ ਕਰੀਏ ਘਰੇ।
ਬੇਬੇ ਇਹ ਤਾਂ ਤੇਰੀ ਗੱਲ ਠੀਕ ਹੈ, ਉਹ ਪਰ ਅਗਲੇ ਵੀ ਤੇ ਕਬੀਲਦਾਰੀ ਆਪਣੇ ਵਰਗੀ ਹੁੰਦੀ ਹੈ। ਅਗਲੇ ਨੇ ਵੀ ਦੇਖ ਲਿਆ ਹੁਣ ਕਿੱਥੋਂ ਮੱਝਾਂ ਕਿਹਦੇ ਕੋਲੇ ਵਾਧੂ ਨਹੀਂ ਹੈ, ਕੌਣ ਮੱਝ ਦੇਊ ਆਪਾਂ ਨੂੰ?
ਚੱਲ ਇਹ ਤਾਂ ਹੈਗਾ, ਕੌਣ ਦੇਊਗਾ? ਆਪਾਂ ਕਹੀ ਜਾਂਦੇ ਚੱਲ ਕੋਈ ਪਿੰਡ 'ਚ ਪੁੱਛ ਲੈ ਭਾਈ, ਕਹਿੰਦੇ ਥੋੜੇ ਬਹੁਤੇ ਕਹਿੰਦੇ ਆਪਾਂ ਦੁੱਧ ਵਾਲੇ ਤੋਂ ਫੜ ਲਾਂਗੇ, ਥੋੜੇ ਬਹੁਤੇ ਕਹਿੰਦੇ ਤੂੰ ਕਰ ਲਈ ਇਕੱਠੇ, ਕਹਿੰਦੇ ਕੁਛ ਹਰਪ੍ਰੀਤ ਕੋਲੇ ਪਏ ਹੋਣਗੇ, ਕੋਈ ਸਲਾਮੀ ਵਾਲੇ ਉਹ ਦੇ ਦੂਗੀ ਆਪਾਂ ਨੂੰ, ਇਕੱਠੇ ਕਰਕੇ ਆਪਾਂ ਮੈਂਸ ਲੈ ਲੈਂਦੇ ਆ।
ਬੇਬੇ ਤੇਰੀ ਗੱਲ ਤਾਂ ਠੀਕ ਹੈ ਕੋਈ ਹਨਾ, ਧਾਰ ਸੁਧਾਰ ਕਿਸੇ ਨਾਲ ਕਰਦੇ ਆ, ਪਰ ਪਹਿਲਾਂ ਆਪਾਂ ਜੇ ਹਰਪ੍ਰੀਤ ਨੂੰ ਪੁੱਛ ਲਈਏ।
ਹਾਂ, ਉਹ ਤੇਰੀ ਮਰਜ਼ੀ ਹੈ ਭਾਈ, ਤੂੰ ਹਰਪ੍ਰੀਤ ਨੂੰ ਪੁੱਛ ਲੈ।
ਹਾਂ, ਉਹਦੇ ਪੇਕਿਆਂ ਕੋਲੇ ਨਾ ਕਈ ਮੱਝਾਂ ਰੱਖਦੇ ਆ ਉਹ।
ਹਾਂ,
ਚੱਲ ਜੇ ਕੋਈ ਆਪਾਂ ਧਾਰ ਸੁਧਾਰ ਕਰਕੇ ਉੱਥੋਂ ਮੱਝ ਲਿਆਈਏ।
ਚੱਲ ਕੇਰਾਂ ਧਾਰ ਸੁਧਾਰ ਕਰਕੇ ਆਪਾਂ ਮੈਂਸ ਲਿਆਵਾਂਗੇ ਭਾਈ, ਫਿਰ ਕੁਛ ਤੇਰੀ ਤਨਖਾਹ ਜੁੜ ਜੂਗੀ, ਕਿਉਂ ਮੁੱਲ ਦੇ ਦੁੱਧ ਵਾਲੇ ਪੈਸੇ ਦੇਣੋਂ ਹਟ ਜਾਂਗੇ ਆਪਾਂ, ਕੁਛ ਅਸੀਂ ਦੁੱਧ ਦੇ ਜੋੜ ਲਾਂਗੇ।
ਹਾਂ ਚੱਲ ਆਪਾਂ ਐਂ ਤਾਂ ਹੋਰੋਂ ਕਰਾਂਗੇ, ਜਿਹਨੇ ਆਪਾਂ ਨੂੰ ਨਾ ਮੱਝ ਦਿੱਤੀ ਆਪਾਂ ਧਾਰ ਲਿਆਵਾਂਗੇ ਹੌਲੀ ਹੌਲੀ, ਆਪਾਂ ਮੈਂ ਤੁਹਾਨੂੰ ਪੈਸੇ ਭੇਜੀ ਜਾਊਂ ਉੱਥੋਂ ਤੇ ਉਹਨਾਂ ਦੇ ਪੈਸੇ ਆਪਾਂ ਵਾਪਸ ਕਰ ਦਾਂਗੇ ਹੌਲੀ।
ਹਾਂ ਹਾਂ, ਉਹ ਤਾਂ ਪੈਸੇ ਤਾਂ ਵਾਪਸ ਕਰ ਦਾਂਗੇ ਭਾਈ, ਸਾਨੂੰ ਤਾਂ ਮੈਂਸ ਲੈ ਕੇ ਦੇ ਦੇ, ਭਾਵੇਂ ਤੂੰ ਪੈਸੇ ਸਾਨੂੰ ਨਾ ਭੇਜੀ, ਉਹਨਾਂ ਨੂੰ ਭੇਜ ਦਿਆ ਕਰੀ।
ਬੇਬੇ, ਉਹ ਤਾਂ ਗੱਲ ਠੀਕ ਆ, ਤਾਂ ਆਪਾਂ ਹਜੇ ਗੱਲ ਹੀ ਕਰਦੇ ਆ, ਹੋਰ ਤਾਂ ਆਪਾਂ ਨੂੰ ਕੋਈ ਆਧਾਰ ਸੁਧਾਰ ਦਿੰਦਾ ਨਹੀਂ ਹੋਣਾ, ਕੋਈ ਰਿਸ਼ਤੇਦਾਰ ਤਾਂ ਦੇ ਸਕਦਾ ਹੈਗਾ।
ਹਾਂ, ਰਿਸ਼ਤੇਦਾਰੀ ਭਾਈ ਮੈਂ ਹੀ ਕਹਿਨੀ ਆ, ਹੁਣ ਮੇਰੇ peke ਵੀ ਪੁਰਾਣੇ ਹੋ ਗਏ ਭਾਈ, ਚੀਜ਼ ਨਹੀਂ ਦੇ ਸਕਦੇ। ਕਿਉਂ? ਉਹਨਾਂ ਦੀ ਕਬੀਲਦਾਰੀ ਵੱਧ ਗਈ, ਭਤੀਜ ਨੂੰ ਹਾਂ ਆ ਗਈਆਂ ਕਹਿੰਦੇ ਕਹਾ ਭਰਜਾਈਆਂ ਦੀ ਪੁੱਗਦੀ ਸੀ ਦੇ ਦਿੰਦੀਆਂ ਸੀ, ਭਰਾਵਾਂ ਦੀ ਪੁੱਗਦੀ ਸੀ, ਹੁਣ ਤਾਂ ਭਤੀਜ ਨੂੰਹਾਂ ਦੀ ਪੁੱਗਣ ਲੱਗ ਗਈ। ਨਾ ਹੀ ਭਾਈ ਤੇਰੀ ਭੂਆ ਦੀ ਨੂੰਹ ਆਈ ਬੈਠੀ ਹੈ, ਉਹ ਦੇਵੇ। ਹੁਣ ਹਰਪ੍ਰੀਤ ਆਪਣੀ ਨਵੀਂ ਨਵੇਲੀ, ਇਹਨੂੰ ਇਹਦੇ ਹਜੇ ਮਾਂ ਦੀ ਚੱਲਦੀ ਹੈ, ਇਹਦੀ ਮਾਂ ਦੇ ਸਕਦੀ ਹੈ।
ਚੱਲ ਬੇਬੇ, ਹੁਣ ਫਿਰ ਆਪਾਂ ਨਾ ਇਹ ਸਵਾਲ ਪਾਵਾਂਗੇ, ਆਪਾਂ ਕਿਸੇ ਰਿਸ਼ਤੇਦਾਰ ਨੂੰ ਹੋਰ ਨੂੰ ਪਾਉਂਦੇ ਹੀ ਨਹੀਂ, ਤੇ ਆਪਾਂ ਹਰਪ੍ਰੀਤ ਦੇ ਪੇਕਿਆਂ ਨੂੰ ਹੀ ਕਹਾਂਗੇ।
ਹਰਪ੍ਰੀਤ ਦੇ ਪੇਕਿਆਂ ਨੂੰ ਤਾਂ ਕਹਾਂਗੇ, ਪਹਿਲਾਂ ਹਰਪ੍ਰੀਤ ਨਾਲ ਰਾਏ ਕਰ, ਕਹਿੰਦੇ ਪਹਿਲੀ ਨੀ ਜਾ ਕੇ ਸਿੱਧਾ ਕਹਿੰਦੀ ਮੈਂ ਇਸ ਲੈਣ ਨੂੰ ਤੇਰੇ ਪੇਕਿਆਂ ਨੂੰ ਪੁੱਛ ਲੈ, ਕੋਈ ਰਾਏ ਕਰੀ ਉਹਦੇ ਨਾਲ, ਹੌਲੀ ਹੌਲੀ ਬਰਿਆ ਤਰਿਆ ਕੇ ਪੁੱਛੀ ਹਰਪ੍ਰੀਤ ਨੂੰ।
ਕੋਈ ਨਹੀਂ ਬੇਬੇ, ਮੈਂ ਹਿਸਾਬ ਨਾਲ ਹੀ ਪੁੱਛੂੰਗਾ। ਹਾਂ, ਮੈਂ ਕਿਹੜਾ ਕੋਈ ਕੰਮ ਆ ਗਿਆ।
ਹਾਂ, ਨਹੀਂ ਨਹੀਂ, ਕਾਮਾ ਤਾਂ ਨਹੀਂ ਭਾਈ, ਕਿਤੇ ਸਿੱਧੇ ਹੀ ਕਹਿੰਦੇ ਵੀ ਤੇਰੇ ਪੇਕਿਆਂ ਨੂੰ ਪੁੱਛ ਲੈ ਮੈਂ ਇਸ ਨੂੰ, ਫਿਰ ਕਹਿੰਦੇ ਉਹ ਆਖੂ ਹੋਰ ਸਕੀਰੀਆਂ ਤੁਹਾਡੇ ਹੈ ਨਹੀਂ, ਤੁਸੀਂ ਲੈ ਨਹੀਂ ਸਕਦੇ, ਤੁਹਾਡੇ ਹੈ ਹੀ ਨਹੀਂ।
ਹਾਂ ਬੇਬੇ, ਉਹ ਤਾਂ ਤੇਰੀ ਗੱਲ ਠੀਕ ਹੈ, ਕੋਈ ਗੱਲ ਨਹੀਂ ਬੇਬੇ, ਮੈਂ ਹਿਸਾਬ ਨਾਲ ਹੀ ਗੱਲ ਕਰੂੰਗਾ।
ਹਾਂ, ਹਿਸਾਬ ਨਾਲ ਪੁੱਛ ਲਈ ਪੁੱਤ। ਲੈ ਚੱਲ ਗਿਆ ਮੁੰਡਾ, ਹੁਣ ਹਰਪ੍ਰੀਤ ਨਾਲ ਰਾਏ ਕਰ ਲੂਗਾ, ਪੁੱਛ ਲੂਗਾ। ਜੇ ਭਾਈ ਉਹਨਾਂ ਦੇ ਪੇਕਿਆਂ ਦੇ ਮਨ ਪਿਰਛ ਪਈ ਵੀ ਇਹ ਸੱਸ ਨੂੰ ਦੁੱਧ ਮੁੱਲ ਦਾ ਪੀਂਦੀਆਂ, ਜਵਾਕ ਨਿਆਣੇ ਐ, ਜੇ ਤਾਂ ਉਹਨਾਂ ਦੇ ਮਨ ਪਿਰਛ ਪਈ ਤਾਂ ਦੇ ਦੇਣਗੇ, ਨਹੀਂ ਭਾਈ ਫਿਰ ਉਹਨਾਂ ਦੀ ਮਰਜ਼ੀ ਹੈਗੀ, ਨਹੀਂ ਫਿਰ ਅਸੀਂ ਤਾਂ ਘਾਈਆਂ ਨੇ ਤਾਂ ਘਾਹ ਹੀ ਕੁੱਟਣਾ, ਮੁੱਲ ਦਾ ਹੀ ਪੀਣਾ ਫਿਰ ਮੁੱਲ ਦਾ ਪੀ ਲਾਂਗੇ, ਹੋਰ ਕੀ ਹੈ। ਦੇ ਜਾਣਗੇ ਤਾਂ ਉਦੋਂ ਸ਼ਾਬਾਸ਼ ਹੈ ਭਾਈ ਉਹਨਾਂ ਦੀ। ਆਖੇ ਉਹਨਾਂ ਮੁੱਲ ਦੇ ਦੁੱਧ ਪੀ ਪੀ ਕੇ ਮੇਰੇ ਤਾਂ ਜ਼ਬਾਨ ਵੀ ਨੀ ਉਲਟਦੀ, ਕੀ ਕਰਾਂ।
ਲੈ ਦੇਖੀ, ਤੜਕੇ ਚਾਹ ਵਾਲਾ ਗਲਾਸ ਨਹੀਂ ਧਰ ਲਿਆ ਮੇਜ਼ ਤੇ, ਕਿਵੇਂ ਦਾਗ ਪਿਆ ਪਿਆ ਹੈਗਾ। ਐ ਨੀ ਵੀ ਮਾੜਾ ਮੋਟਾ ਉਹ ਕਰ ਲਈਏ। ਹੁਣ ਲੈ ਚਾਦਰ ਝਾੜ ਕੇ ਹਟੀਆਂਗੀ, ਸਾਰਾ ਦਿਨ ਚਾਦਰ ਤੇ ਰੇਤਾ ਮਿੱਟੀ ਹੋਈ ਆਈ ਜਾਂਦਾ, ਨਾਲੇ ਕਮਰੇ ਦਾ ਕਿਸੇ ਵੇਲੇ ਬਾਹਰ ਨਹੀਂ ਖੋਲਦੀ, ਤਾਂ ਵੀ ਮਿੱਟੀ ਨਾ ਭਰ ਜਾਂਦਾ ਆ ਕੇ। ਉਧਰੋਂ ਬੇਬੇ ਖੋਲ ਜਾਂਦੀ ਹੈ, ਬੇਬੇ ਨੇ ਮਾੜਾ ਜਿਹਾ ਅੰਦਰ ਵੜਨਾ ਹੋਵੇ, ਕੜਕ ਦੇ ਆ ਕੇ ਬਾਹਰ ਖੋਲ ਕੇ ਆ ਕੇ ਬੈੱਡ ਤੇ ਪੂ ਵੀ ਇੱਥੇ ਬੈੱਡ ਤੇ ਜ਼ਰੂਰੀ ਪਈਦਾ, ਇੱਥੇ ਬਾਹਰ ਮੰਜਾ ਡਾ ਕੇ ਪੈ ਜਾ, ਜਮਾ ਨਹੀਂ ਬਾਹਰ ਪੈਂਦੀ, ਅੰਦਰ ਆ ਕੇ ਵੜੂਗੀ। ਪਤਾ ਨਹੀਂ ਕੀ ਹੋਇਆ ਬੁੜੀ ਨੂੰ ਵੀ। ਥੋੜਾ ਜਿਹਾ ਹੁਣ ਮੁੰਡੇ ਦਾ ਕਰਕੇ ਐਂ ਕਰਦੀ ਆ ਨਾ ਵੀ ਹੁਣ ਮੇਰਾ ਮੁੰਡਾ ਆ ਰਿਹਾ, ਹੁਣ ਮੈਨੂੰ ਕੁਝ ਕਹਿ ਨਹੀਂ ਸਕਦੀ, ਦਾਬ ਪਾਉਂਦੀ ਆ ਮੇਰੇ ਤੇ। ਐਂ ਤਾਂ ਤੇਰੀ ਦਾਬ ਚ ਮੈਂ ਕਿੱਥੇ ਆਉਣੀ ਆ। ਆ ਗਈ।
ਕੀ ਬੋਲੀ ਜਾਂਦੀ ਸੀ ਤੂੰ ਕੱਲੀ ਕਮਰੇ 'ਚ ਬੈਠੀ?
ਉਹੀ ਮੈਂ ਤਾਂ ਗੱਲਾਂ ਕਰੀ ਜਾਂਦੀ ਸੀ ਆਦੇ ਮਨ ਨਹੀਂ, ਮੈਂ ਆਖਿਆ ਦੇਖਿਆ ਤੜਕੇ ਤੁਸੀਂ ਚਾਹ ਦਾ ਗਲਾਸ ਰੱਖ ਲਿਓ, ਮੈਂ ਦਾਗ ਜਿਹਾ ਬਣ ਗਿਆ ਤੇ ਮੇਜ਼ ਤੇ।
ਉਹ ਮੈਨੂੰ ਤਾਂ ਐਂ ਲੱਗਦਾ ਹੈਗਾ ਸੋਨਾ ਨਾ ਸੱਸ ਨੂੰ ਹਾਂ ਦੋਨਾਂ ਦਾ ਦਿਮਾਗ ਹੀ ਠੀਕ ਨਹੀਂ ਹੈਗਾ।
ਹਾਂ ਹੂੰ, ਕੀ ਗੱਲ ਹੈ?
ਪਹਿਲਾਂ ਬੇਬੇ ਕੱਲੀ ਬੋਲੀ ਜਾਂਦੀ ਸੀਗੀ, ਹੁਣ ਤੂੰ ਕੱਲੀ ਬੋਲੀ ਜਾਂਦੀ ਹੈ, ਕਿ ਤੁਹਾਨੂੰ ਸੁਭਾਅ ਪੈ ਗਿਆ ਕੱਲੀਆਂ ਨੂੰ ਬੋਲਣ ਦਾ?
ਪਹਿਲਾਂ ਜਦੋਂ ਹੁਣ ਅਸੀਂ ਕੱਲੀਆਂ ਰਹਿੰਦੀਆਂ, ਤੂੰ ਰਹਿੰਦਾ ਨਹੀਂ, ਅਸੀਂ ਕੱਲੀਆਂ ਹੀ ਬੋਲੀਏ, ਹੋਰ ਅਸੀਂ ਕਿਹਦੇ ਨਾਲ ਬੋਲੀਏ? ਉਹੀ ਆਦਤ ਬਣ ਰਹੀ ਹੈ ਸਾਡੀ ਤਾਂ। ਮੈਂ ਬੈਠੀ ਹਾਂ ਮੈਂ ਬੋਲੀ ਜਾਂਦੀ ਹਾਂ, ਬੇਬੇ ਬੈਠੀ ਹੈ, ਬੇਬੇ ਬੋਲੀ ਜਾਂਦੀ ਹੈ। ਬੇਬੇ ਤਾਂ ਥੋੜਾ ਜਿਹਾ ਜ਼ਿਆਦਾ ਹੀ ਬੋਲਦੀ ਹੈ, ਨਾਲੇ ਤੇਰੇ ਹੁੰਦੇ ਤਾਂ ਬੇਬੇ ਜ਼ਿਆਦਾ ਹੀ ਕਰਦੀ ਹੈ।
ਉਹ ਬੇਬੇ ਨੇ ਤਾਂ ਮੈਨੂੰ ਸਾਰੀ ਗੱਲ ਦੱਸੀ ਐ।
ਹੂੰ।
ਉਹ ਮੈਂ ਹੁਣ ਤੈਨੂੰ ਸਵਾਲ ਪਾਉਣਾਗਾ, ਜੇ ਤੂੰ ਸਵਾਲ ਪੂਰਾ ਕਰੇਂਗੀ।
ਮੈਨੂੰ ਕੀ ਸਵਾਲ ਪਾਉਣਾ ਇਹ ਜਿਹਾ? ਜਾਂ ਬੇਬੇ ਨੇ ਤੈਨੂੰ ਕੀ ਕਹਿਤਾ? ਮੈਂ ਬੇਬੇ ਨੂੰ ਨੇ ਕੀ ਕਹਿਤਾ?
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਹੂੰ।
ਉਹ ਬੇਬੇ ਤਾਂ ਵਿਚਾਰੀ ਐਂ ਕਹਿੰਦੀ ਸੀ ਵੀ ਦੇਖ ਲੈ ਭਾਈ, ਇਸੇ ਨਾ ਮੁੱਲ ਦਾ ਦੁੱਧ ਪੀ ਪੀ ਕੇ ਜਮਾ ਅੱਕੇ ਪਿਆ, ਪਾਣੀ ਵਰਗਾ ਦੁੱਧ ਹੁੰਦਾ ਹੈਗਾ, ਵੀ ਜੇ ਆਪਾਂ ਮੱਝ ਲੈ ਲਈਏ। ਮੈਂ ਕਿਹਾ ਬੇਬੇ ਮੇਰੇ ਕੋਲੇ ਤੁਸੀਂ ਪੈਸੇ ਤਾਂ ਛੱਡਦੀਆਂ ਨਹੀਂ, ਉਹਦੀ ਮੈਨੂੰ ਉਹਦੀ ਪਵਾ ਲੈਣੀ ਖਾਤੇ 'ਚ, ਉਹਦੀ ਪਵਾ ਲੈਣੀ, ਤੇ ਮੇਰੇ ਕੋਲੇ ਕਿਹੜਾ ਜਮੇ ਨਹੀਂ, ਮੈਂ ਲੱਖ ਰੁਪਏ ਦੀ ਮੱਝ ਉਹ ਮੈਂ ਮੱਝ ਕਿੱਥੋਂ ਲੈ ਕੇ ਦੇਵਾਂ? ਬੇਬੇ ਦਾ ਹੁਣ ਸਵਾਲ ਪੂਰਾ ਵੀ ਕਰਨਾ ਪਊ।
ਬੇਬੇ ਦਾ ਸਵਾਲ ਪੂਰਾ ਕਰਨਾ ਪੂਲੇ ਵੀ ਤਾਂ ਜਾਂਦਾ ਨੰਗ। 2 ਕਿਲੋ ਦੁੱਧ ਲੈ ਲੈਣੇ, ਵਧੀਆ ਰਹਿੰਦਾ ਹੈਗਾ, ਦਹੀਂ ਜਮਾ ਲੈਣੇ, ਬੇਬੇ ਦਹੀਂ ਖਾ ਲੈਂਦੀ ਹੈ। ਹੋਰ ਦੱਸ ਕੀ ਚਾਹੀਦਾ ਬੇਬੇ ਨੂੰ?
ਉਹ ਬੇਬੇ ਤਾਂ ਐ ਸੋਚਦੀ ਸੀਗੀ ਵੀ ਨਾ ਇਹ ਤਾਂ ਭਾਈ ਤੂੰ ਛੁੱਟੀ ਆਇਆ ਹੁਣ, ਜੇ ਘਰ ਦਾ ਦੁੱਧ ਹੋਵੇ, ਦਹੀਂ ਹੋਵੇ, ਲੱਸੀ ਹੋਵੇ, ਨਾਲੇ ਘਿਓ ਹੋ ਜੇ, ਜੇ ਘਿਓ ਬਣਾ ਕੇ ਤੈਨੂੰ ਨਾਲ ਦੇ ਦਈਏ ਉੱਥੇ, ਤੇ ਵੀ ਆਪਾਂ ਮੱਝ ਤਾਂ ਹੁਣ ਜ਼ਰੂਰ ਲਈਏ ਤੇ ਮੱਝ ਹਾਂ, ਬੇਬੇ ਤਾਂ ਵਿਚਾਰੀ ਐਂ ਸੋਚਦੀ ਐ ਇਹੀ ਗੱਲਾਂ।
ਹੂੰ। ਉਹ ਤਾਂ ਹੈ, ਚੱਲ ਤੇਰੇ ਵਾਸਤੇ ਤਾਂ ਜੇ ਬੇਬੇ ਸੋਚਦੀ ਹੈ ਚੰਗਾ ਹੀ ਸੋਚਦੀ ਹੈ। ਹਾਂ।
ਤੇ ਦੁੱਧ ਹੁਣ ਆਪਣੇ ਹੈ ਨਹੀਂਗਾ ਤੇ ਨਾ ਹੁਣ ਕੋਈ ਉਧਾਰ ਸੁਧਾਰ ਆਪਾਂ ਨੂੰ ਮੱਝ ਦਿੰਦਾ ਹੈ। ਮੈਂ ਤਾਂ ਐਂ ਕਹਿੰਦਾ ਸੀਗਾ, ਜੇ ਤੂੰ ਬੁਰਾ ਨਾ ਮਨਾਵੇਂ, ਵੀ ਤੇਰੇ ਪੇਕਿਆਂ ਕੋਲੇ ਕਿੰਨੀਆਂ ਮੱਝਾਂ ਨੇ, ਜੇ ਇੱਕ ਮੱਝ ਦੇ ਦੇਣ ਆਪਾਂ ਨੂੰ।
ਨਾ ਨਾ, ਮੈਂ ਨੀ ਆਦੇ ਪੇਕਿਆਂ ਤੋਂ ਮੈਂਸ ਲਿਆਉਂਦੀ। ਮੈਂ ਪੇਕਿਆਂ ਤੋਂ ਮੈਂਸ ਲਈ, ਬੇਬੇ ਨਾਲ ਮੇਰੀ ਤਾਂ ਨਿੱਤ ਦੀ ਲੜਾਈ ਰਿਹਾ ਕਰੂਗੀ।
ਉਹ ਮੇਰੀ ਗੱਲ ਸੁਣ ਲੈ ਤੂੰ।
ਹੂੰ।
ਤੇਰੇ ਪੇਕਿਆਂ ਤੋਂ ਮੱਝ ਆਪਾਂ ਲਵਾਂਗੇ, ਕੋਈ ਇਹੀ ਜਿਹੀ ਗੱਲ ਨਹੀਂ, ਉਹਨਾਂ ਨੂੰ ਪੈਸੇ ਨਹੀਂ ਦਿੰਦੇ। ਅੱਜ ਆਪਣੇ ਕੋਲੇ ਪੈਸੇ ਹੈ ਨਹੀਂਗੇ। ਮੈਂ ਨਾ ਤੁਹਾਨੂੰ ਤਨਖਾਹ ਦੇ ਪੈਸੇ ਉਧਰ ਹੀ ਪਾ ਦਿਆ ਕਰੂੰਗਾ, ਮੁੱਲ ਕਰਮੀ ਮੱਝ ਲਿਆਵਾਂਗੇ, ਇਹੀ ਜਿਹੀ ਕੋਈ ਗੱਲ ਨਹੀਂ।
ਅੱਛਾ, ਮੁੱਲ ਨੂੰ ਪੁੱਛਦੇ ਹੋ?
ਹਾਂ, ਮੁੱਲ ਨੂੰ ਪੁੱਛਦੇ ਆ, ਹੋਰ ਐਵੇਂ ਤਾਂ ਨਹੀਂ ਮੁੱਲ ਨਹੀਂ ਆਪਾਂ ਲਿਆਉਣੀ ਕੋਈ।
ਮੈਂ ਆਖਿਆ ਕਿਤੇ ਬੇਬੇ ਐ ਕਹਿੰਦੀ ਆ, ਭਈ ਇਹਦੇ peke ਮੱਝ ਦੇ ਦੇਣ, ਇਹਦੇ ਪੇਕਿਆਂ ਕੋਲੇ ਕੈ ਮੱਝਾਂ ਹੈ।
ਹਾਂ, ਨਾਲੇ ਹੋਰ ਗੱਲ ਹੈ, ਉਹਨਾਂ ਕੋਲ ਤਾਂ ਮੱਝਾਂ ਇੰਨੀਆਂ ਨੇ, ਉਹ ਆਪਾਂ ਨੂੰ ਤਾਂ ਭਾਵੇਂ ਕੋਈ ਨਰਮ ਗਰਮ ਜੀ ਮੱਝ ਦੇ ਦੇਣ, ਆਪਣਾ ਤਾਂ ਡੰਗ ਲੈ ਜੂ ਉਸੇ ਨਾਲੇ।
ਹਾਂ। ਦੇਖ, ਮੱਝ ਤਾਂ ਹੈਗੀ ਹੈ ਨਰਮ ਜੀ, ਮੱਝ ਨਰਮ ਵੀ ਨਹੀਂ ਹੈਗੀ ਏਡੀ, ਸੋਹਣੀ ਵੀ ਬਥੇਰੀ ਹੈ, ਦੁੱਧ ਵੀ ਬਥੇਰਾ ਦਿੰਦੀ ਹੈ। ਗੱਲ ਕਰਨ ਅੱਜ ਮੈਂ ਕਹਿੰਦੀ ਹੁੰਦੀ ਥੋੜਾ ਜਿਹਾ ਨਾ ਮੂੰਹ ਵਿੰਗਾ ਹੈ ਮੈਂਸ ਦਾ।
ਨਾ ਮੱਝ ਦਾ ਮੂੰਹ ਵਿੰਗਾ ਹੈ?
ਹਾਂ।
ਲੈ, ਉਹ ਆਪਾਂ ਨੂੰ ਕੀ ਮੂੰਹ ਨਾ, ਆਪਾਂ ਨੂੰ ਤਾਂ ਦੁੱਧ ਚਾਹੀਦਾ ਹੈ। ਦੁੱਧ।
ਦੁੱਧ ਤਾਂ ਚਾਹੀਦਾ। ਜੇ ਬੇਬੇ ਨੇ ਮੈਨੂੰ ਕਦੇ ਐਂ ਕਹਤਾ ਵੀ ਆਹ ਤੇਰੇ ਪੇਕਿਆਂ ਵਾਲੀ ਚਿੱਬੇ ਮੂੰਹ ਵਾਲੀ ਮੈਂਸ, ਮੈਨੂੰ ਹਰਖਾ ਜੂ। ਮੈਂ ਤੈਨੂੰ ਦੱਸਾਂ, ਮੈਂਸ ਤਾਂ ਮੈਂ ਜੇ ਲਿਆਂਦੀ, ਮੈਂ ਮੇਰੀ ਮਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਸਾਨੂੰ ਦੁੱਧ ਨੂੰ ਲੋੜ ਪੈਗੀ, ਤੇਰੇ ਤੋਂ ਮੈਂ ਪਹਿਲਾਂ ਹੀ ਪੁੱਛ ਲਿਆ ਸੀ।
ਲੈ।
ਤੇ ਬੇਬੇ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਆਪਣੇ ਤਾਂ ਉਹੀ ਗੱਲ ਸੱਜਰ ਸੂਈਆਂ ਦੋ ਤਿੰਨ ਹੈਗੀਆਂ, ਤੇ ਆ ਜਿਹੜੀ ਚੱਲ ਤੋਕੜ ਜੀ ਇਹ ਤੁਸੀਂ ਲੈ ਜਾਓ ਤੇ ਦੁੱਧ ਬੁਲਾ ਦਿੰਦੀ ਹੈ।
ਨਾ ਤੂੰ ਇਹ ਕੀ ਗੱਲਾਂ ਕਰਦੀ ਐ?
ਹਾਂ।
ਸੂਤ ਨਾ ਪਤਾਣ, ਜਲਾਹੇ ਨਾ ਠੇਂਗੋ ਠੇਂਗੀ। ਉਹ ਹਜੇ ਆਪਾਂ ਮੱਝ ਲਿਆਂਦੀ ਨਹੀਂ, ਪਹਿਲੀ ਉਹਦਾ ਮੂੰਹ ਵਿੰਗਾ, ਪਹਿਲੀ ਤੂੰ ਲੜਾਈ ਵਿੱਢ ਲਈ।
ਲੈ ਮੈਂ ਤਾਂ ਗੱਲ ਕਰਦੀ ਆ ਵੀ ਬੁੜੀਆਂ ਦੀ ਆਦਤ ਹੁੰਦੀ ਆ, ਬੁੜੀਆਂ ਕਹਿ ਦਿੰਦੀਆਂ ਆਹ ਦੇਖ ਲਾ ਇਹ ਲਿਆਈ ਆ ਦੇ ਪੇਕਿਆਂ ਤੋਂ ਵਿੰਗੇ ਜਿਹੇ ਮੂੰਹ ਵਾਲੀ ਮੱਝ।
ਉਹ ਫਿਰ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਉਹ ਮੈਂ ਤਾਂ 2 ਮਿੰਟ ਆਰਾਮ ਕਰਦਾ, ਤੂੰ ਬੇਬੇ ਨਾਲ ਗੱਲ ਕਰ ਫਿਰ ਵੀ ਐਂ ਕਰਕੇ ਮੱਝ ਦਾ ਨਾ ਮੂੰਹ ਵਿੰਗਾ ਹੈਗਾ, ਕੱਲ ਨੂੰ ਤੂੰ ਮੈਨੂੰ ਮਿਹਣਾ ਨਾ ਦੇ। ਗੱਲ ਤੇਰੀ ਜਮਾਂ ਬਾਹਲੀ ਵਧੀਆ ਹੈ।
ਬੇਬੇ ਨਾਲ ਗੱਲ ਕਰਾਂ ਮੈਂ?
ਹਾਂ, ਬੇਬੇ ਨਾਲ ਗੱਲ ਕਰ ਤੂੰ। ਉਹ ਚੰਗਾ, ਉਹ ਮੈਂ ਤਾਂ 2 ਮਿੰਟ ਆਰਾਮ ਕਰਦਾਗਾ।
ਚੱਲ ਮੈਂ ਬੇਬੇ ਨਾਲ ਗੱਲ ਕਰਕੇ ਦੇਖ ਲੈਣੀ ਆ। ਕਰ ਲਾ ਕਰ ਲਾ ਆਰਾਮ, ਮੈਂ ਕਿਹੜਾ ਆਰਾਮ ਨੂੰ ਤੈਨੂੰ ਉਠਾਉਣੀ ਆਗੀ, ਪੈ ਜਾ, ਥੱਕਿਆ ਸਾਰਾ ਦਿਨ। ਉਰੇ ਸਿੱਟਦੇ ਲਾ ਕੇ, ਨਹੀਂ ਤਾਂ ਫੇਰ ਤੈਅ ਕਰਦੀ ਆ। ਬੇਬੇ ਨਾਲ ਕਰਦੀ ਆ ਗੱਲ ਵੀ ਬੇਬੇ ਕੀ ਚਾਹੁੰਦੀ ਏ। ਬੇਬੇ ਕਹਿੰਦੀ ਏ ਵੀ ਇਹਦੇ ਪੇਕਿਆਂ ਤੋਂ ਮੈਂਸ ਲਿਆਓ, ਜਮਾਂ ਬੇਬੇ ਨੇ ਕਿਹਾ ਹੋਊ। ਹੁਣ ਉਹਨੂੰ ਤਾਂ ਮੈਂ ਜਵਾਬ ਵੀ ਨਹੀਂ ਦੇ ਸਕਦੀ। ਚੱਲ ਕਹਿ ਤਾਂ ਮੈਂ ਦਿੱਤਾ, ਹੁਣ ਤਾਂ ਪੁੱਛੀ ਸੀ ਮੇਰੀ ਮਾਂ ਨੂੰ ਐ ਵੀ ਜੇ ਸਾਨੂੰ ਲੋੜ ਪਈ ਤੇ ਸਾਨੂੰ ਮੈਂਸ ਦੇ ਦਿਓ, ਉਹਨਾਂ ਦੇ ਤਾਂ ਦੋ ਤਿੰਨ ਹੈਗੀਆਂ। ਬੇਬੇ ਨਾਲ ਕਰਾਂ ਪਹਿਲਾਂ ਗੱਲ ਵੀ ਇਹ ਕੀ ਕਹਿੰਦੀ। ਬੇਬੇ।
ਹਾਂ ਭਾਈ।
ਤੈਂ ਮੱਝ ਬਾਰੇ ਕਿਹਾ ਸੀ ਉਹਨੂੰ?
ਹਾਂ, ਕਿਹਾ ਸੀ ਭਾਈ ਮੱਝ ਬਾਰੇ। ਮੈਂ ਕਹਿੰਦੇ ਮੈਂ ਕਿਹਾ ਆਪਾਂ ਮੱਝ ਕੋਈ ਲੈ ਲਈਏ, ਮੁੱਲ ਦੇਖ ਲਈਏ ਭਾਈ।
ਮੁੱਲ ਤਾਂ ਲੈ ਲਾਂਗੇ ਤੇ ਗੱਲ ਕਰੂੰ ਮੈਂ ਇਸ ਤਾਂ ਮੇਰੇ ਪੇਕੀ ਵੀ ਖੜੀ ਹੈਗੀ।
ਪੇਕੀ ਖੜੀ ਆ? ਮੈਂ ਤਾਂ ਆਖਿਆ ਸੀ ਵੀ ਇੱਥੋਂ ਪਿੰਡ ਚੋਂ ਪੁੱਛ ਲੈ ਭਾਈ, ਜੇ ਕਿਸੇ ਤੋਂ ਮਿਲਦੀ ਹੋਈ, ਜੇ ਕੋਈ ਸਕੀਰੀ ਚੋਂ ਮਿਲਦੀ ਹੋਈ, ਉਹ ਦੇਖ ਲੈ ਵੀ ਆਪਾਂ ਕਿਹੜਾ ਊਂ ਲੈਣੀ, ਆਪਾਂ ਤਾਂ ਪੈਸੇ ਦੇਣੇ ਆ।
ਹਾਂ ਹਾਂ, ਉਹ ਵੀ ਐਂ ਕਹਿੰਦਾ ਸੀ ਬੇਬੇ ਵੀ ਆਪਾਂ ਪੈਸੇ ਦੇ ਦੇਂਗੇ।
ਹਾਂ ਹਾਂ
ਗੱਲ ਕਰ ਬੇਬੇ, ਇੱਕ ਗੱਲ ਹੈ, ਕੱਲ ਨੂੰ ਭਈ ਮੈਨੂੰ ਕੋਈ ਮਿਹਣਾ ਨਾ ਦੇਈਂ ਤੂੰ।
ਹਾਂ,
ਤੂੰ ਐ ਕਹਦੇ ਤੇਰੇ ਪੇਕਿਆਂ ਤੋਂ ਆਈ ਹੈ, ਇਹਦਾ ਮੂੰਹ ਮਿੰਗਾ ਥੋੜਾ ਜਿਹਾ, ਮੈਂ ਇਸ ਦਾ ਨਾ ਮੂੰਹ 'ਚ ਫਰਕ ਹੈ।
ਫਿਰ ਮੂੰਹ ਨੂੰ ਕੀ ਹੁੰਦਾ ਭਾਈ? ਮੂੰਹ ਵਿੰਗੇ ਨੂੰ ਕੀ ਆ, ਆਪਾਂ ਨੂੰ ਦੁੱਧ ਚਾਹੀਦਾ, ਦੁੱਧ ਤਾਂ ਦਿੰਦੀ ਐ।
ਦੁੱਧ ਵਧੀਆ ਦਿੰਦੀ ਹੈ ਬੇਬੇ।
ਬਸ ਫਿਰ ਕੀ ਹੁੰਦਾ, ਮੂੰਹ ਵਿੰਗੇ ਨੂੰ ਕੀ ਐ? ਆਪੇ ਕੱਖ ਖਾਊਗੀ, ਦੁੱਧ ਦੇਊਗੀ ਆਪਾਂ ਨੂੰ। ਕਹਿੰਦੇ ਕਿ ਕੱਖ ਵੀ ਨਹੀਂ ਖਾਂਦੀ ਵੀ ਮੂੰਹ ਵਿੰਗਾ।
ਲੈ ਗੱਲਾਂ ਦੇ ਕਰਦੀ ਬੇਬੇ ਕਿ ਕੱਖ ਵੀ ਨਹੀਂ ਖਾਂਦੀ। ਪਹਿਲੀ ਲੱਗ ਗਈ ਨਾ ਝਾੜਾਂ ਕਰਨ ਉਹੀ ਗੱਲ, ਉਸੇ ਗੱਲਾਂ ਤੇ ਆ ਗਈ ਬੇਬੇ।
ਆ ਝੇਡਾ ਨਹੀਂ ਕਰਦੀ, ਨਹੀਂ ਮੈਂ ਝੇਡਾ ਨਹੀਂ ਕਰਦੀ, ਨਹੀਂ ਨਹੀਂ ਪੁੱਤ, ਮੈਂ ਝੇਡਾ ਨਹੀਂ ਕਰਦੀ।
ਐਸੇ ਗੱਲ ਦੀ ਮਾਰੀ ਮੈਂ ਆਦੇ ਪੇਕਿਆਂ ਤੋਂ ਮੈਂ ਨਹੀਂ ਲਿਆਉਂਦੀ।
ਮੇਰੇ ਕੁੜਮਾਂ ਦੀ ਮੈਂਸ ਜਦੋਂ ਮੈਨੂੰ ਦੇਣਗੇ ਮੈਂ ਤਾਂ ਝੇਡਾ ਵੀ ਕਰੂੰਗੀ। ਹਾਂ ਹੀ ਲਾ ਲਾ, ਚੱਲ ਤੂੰ
ਨਾ ਨਾ ਭਾਈ, ਮੈਂ ਨਹੀਂ ਚੱਲਦੀ ਫਿਰ, ਤੈਨੂੰ ਪਤਾ ਹੀ ਹੈ, ਦੇਖ ਮੈਂ ਆਦੇ ਪੇਕਿਆਂ ਬਾਰੇ ਕੁਛ ਕਹਾ ਨਹੀਂ ਸਕਦੀ।
ਚੱਲ ਚੰਗਾ।
ਜੇ ਤੂੰ ਕਹੇਂਗੀ।
ਚੱਲ ਹੁਣ ਮੈਂ ਕਹਿ ਤਾ, ਹੁਣ ਮੈਂ ਕਹਿੰਦੀ ਨੀ ਬਸ।
ਹਾਂ,
ਤੂੰ ਮੈਂ ਜੇ ਤੇਰੇ ਪੇਕੇ ਦਿੰਦੇ ਆ ਵਧੀਆ, ਆਪਣੀ ਸ਼ਾਬਾਸ਼ ਡੰਗ ਲਾਉਂਦੇ ਹੈਗੇ, ਆਪਾਂ ਦੋ ਕਹਿੰਦੇ ਰੁਪਈਏ ਜਿਹੜੇ ਦੇਣੇ ਆ, 2 ਰੁਪਈਏ ਹੋਰਾਂ ਨੂੰ ਘੱਟ ਦੇ ਦੇਂਗੇ। ਆਈ ਆ
ਘੱਟ ਤਾਂ ਬੇਬੇ ਹੁਣ ਰੇਟ ਕਰਕੇ ਲਿਆਵਾਂਗੇ ਭਾਈ, ਵਪਾਰੀ ਨੂੰ ਪੁੱਛਾਂਗੇ।
ਆਈ ਨੀ ਮੈਂ ਦੀ ਰੇਟ ਕਰਕੇ ਲਿਆਵਾਂਗੇ, ਅਗਲਾ ਖੜ ਜਾਂਦਾ, ਜਰਾਂਦ ਕਰ ਲੈਂਦਾ।
ਹਾਂ
ਜੀ ਤੂੰ ਆਪਾਂ ਬਾਹਰੋਂ ਲਵਾਂਗੇ, ਹੁਣ ਉਹ ਅਗਲਾ ਨਗਦ ਭਾਲੂ ਪੈਸੇ, ਆਪਣੇ ਕੋਲ ਕਿਹੜਾ ਨਗਦ ਪਏ ਆ ਭਾਈ।
ਠੀਕ ਐ, ਤਾਂ ਕੋਈ ਨਹੀਂ ਭਾਵੇਂ ਆਪਾਂ 6 ਮਹੀਨਿਆਂ ਨੂੰ ਦੇ ਦਈਏ, ਪੇਕੇ ਨੇ ਮੇਰੇ ਉਹ ਕਿ ਬਗਾਨੇ ਨਾ।
6 ਮਹੀਨਿਆਂ ਤਾਂ ਕੋਈ ਗੱਲ ਨੀ, ਕੁਛ ਤਾਂ ਆਪਾਂ ਦੁੱਧ ਪਾਵਾਂਗੇ ਢੋਲਾ ਤੇ ਫੜ ਲਾਂਗੇ ਪੈਸੇ। ਕੁਛ ਕਹਿੰਦੇ ਗੁਰਲਾਲ ਸਿੰਘ ਦੇ ਆਉਣਗੇ, ਅੱਗੇ ਆਪਾਂ ਦੁੱਧ ਬਾਅਦ ਚ ਇੱਥੇ ਲਾਉਂਦੇ ਸੀ, ਉਹ ਬਚਤ ਹੋ ਗਏ, ਆਪਾਂ ਉਹਨਾਂ ਨੂੰ ਦੇ ਦਿਆਂਗੇ, ਦੋ ਵਾਰਾਂ ਚ ਦੇ ਦਿਆਂਗੇ ਅੱਧੇ ਅੱਧੇ ਕਰਕੇ।
ਢੋਲ ਵਾਲੇ ਨੂੰ ਨਹੀਂ ਹਲੇ ਪਾਉਂਦੇ, ਹਜੇ ਤਾਂ ਨਵੀਂ ਡੈਰੀ ਖੁੱਲੀ ਉਹ ਤੇ ਪਾਵਾਂਗੇ, ਨਾਲੇ ਇਹ ਪਾਇਆ ਕਰੂਗਾ ਫਿਰ ਤੂੰ ਪਾਇਆ ਕਰੀ।
ਚੱਲ ਫਿਰ ਹਾਂ ਹੀ ਕਰ ਲਈ, ਡੇਅਰੀ ਤੇ ਪਾਇਆ ਕਰਾਂਗੇ।
ਹਾਂ ਹਾਂ,
ਤੇ ਨਾਲੇ ਕਹਿੰਦੇ ਕੋਈ ਦੁੱਧ ਘਿਓ ਹੋ ਜੂ ਘਰ ਦਾ ਭਾਈ, ਨਾ ਤੇ ਜਵਾਕ ਖਾਣਗੇ, ਨਾ ਇਹ ਗੁਰਲਾਲ ਸਿੰਘ ਉੱਥੇ ਬਾਹਰ ਵਗ ਜਾਂਦਾ, ਉੱਥੇ ਕਿਹੜੇ ਦੁੱਧ ਨੇ ਤੇ ਕਿਹੜੇ ਘਿਓ ਨੇ। ਆਪਾਂ ਕਹਿੰਦੇ ਸਿਰ ਦੋ ਸਿਰ ਉਹਨੂੰ ਘਿਓ ਕਰ ਦਿਆਂਗੇ ਪਹਿਲਾਂ।
ਹੋਰ ਹੁਣ ਇਹਦੇ ਹੁੰਦੇ ਹੁੰਦੇ ਬਣਾ ਦਿਆਂਗੇ, ਹੁਣ ਤਾਂ 5-4 ਦਿਨ ਰਹੂਗਾ ਛੁੱਟੀ।
ਹਾਂ ਹਾਂ, ਚੱਲ ਵਧੀਆ ਬਣ ਜੂ।
ਕਿਉਂ ਆਪਾਂ ਕਿਹੜੇ ਦੁੱਧ ਐ ਕਰਾਂਗੇ, 2-4 ਦਿਨ ਆਪਾਂ ਨਾ ਪਾਵਾਂਗੇ।
ਫਿਰ ਕੀ ਹੁੰਦਾ, ਨਾ ਪਾਵਾਂਗੇ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਘਿਓ ਬਣਾ ਲਾਂਗੇ, ਕੁਛ ਨਹੀਂ ਹੁੰਦਾ।
ਬੇਬੇ ਫੋਨ ਕਰਾਂ ਮੇਰੀ ਮਾਂ ਨੂੰ ਫਿਰ ਮੈਂ ਮੱਝ ਦਾ?
ਹਾਂ, ਫੋਨ ਕਰਨਾ ਭਾਈ, ਫੋਨ ਕਰ ਲਾ। ਨਹੀਂ ਮੈਂ ਕਹਿੰਦੀ ਫੋਨ ਕੀ ਕਰਨਾਗਾ, ਬਾਗੀ ਜਾਓ ਤੁਸੀਂ ਹੁਣ।
ਹਾਂ ਬੇਬੇ ਨੇ ਬਹਾਨੇ ਨਾ ਜਾ ਆਵਾਂਗੇ, ਇਹਨਾਂ ਨੇ ਆਇਆ ਉਹ ਮਿਲ ਆਵਾਂਗੇ।
ਨਾ ਇਹ ਤਾਂ ਮੁੰਡਾ ਆਇਆ, ਜਾਓਗੇ ਬਹਾਨੇ ਨਾਲ ਤੇ ਨਾਲੇ ਲਿਆਉਂਗੇ। ਮੈਂ ਜੇ ਉਹਨਾਂ ਨੇ ਕਿਹਾ ਵੀ ਲੈ ਜਾਓ।
ਉਹ ਤਾਂ ਕੀ ਕਹਿੰਦੇ ਆ, ਉਹਨਾਂ ਨੇ ਤਾਂ ਕਹਿ ਖੜੀਆਂ ਮੈਂ ਸੌ ਤਾਂ ਕਹੀ ਦੇਣਗੇ। ਉਹ ਤਾਂ ਮੈਨੂੰ ਕਿੱਦੇ ਨਹੀਂ ਕਹਿੰਦੀ ਸੀ ਮੇਰੀ ਮਾਂ ਵੀ ਭਾਈ ਮੈਂ ਇਸ ਲੈ ਜਾਊ ਲੈ ਜਾਓ ਦੁੱਧ ਨੂੰ। ਮੈਂ ਹੀ ਐ ਜੇ ਕਰ ਲਿਆ, ਮੈਂ ਕਿਹਾ ਛੱਡ ਪਰੇ ਕਾਹਨੂੰ ਉਹ ਕਰਨਾ, ਆਪਣੇ ਸਰੀ ਜਾਂਦਾ ਡੰਗ ਲਈ ਜਾਂਦਾ।
ਠੀਕ ਹੈ। ਹਾਂ, ਡੰਗ ਲਈ ਜਾਂਦਾ। ਮੈਂ ਤਾਂ ਕਹਿੰਦੀ ਕੀ ਫੋਨ ਕਰਨਾ, ਕੀ ਉਹ ਕਰਨਾ, ਗੁਰਲਾਲ ਨੂੰ ਦੇਖ ਕਿੱਥੇ ਘਰੇ ਨਾਤੇ ਧੋਤੇ ਹੈਗਾ, ਆਈ ਵਗ ਜਾਓ।
ਨਾ ਐ ਤਾਂ ਮੈਂ ਉਹਨੂੰ ਪੁੱਛ ਲੈਣੀ, ਜੇ ਤਾਂ ਕੱਪੜਾ ਲੀੜਾ ਬਦਲਣਾ ਉਹ ਬਦਲ ਲੂ, ਜੇ ਹੀ ਜਾਣਾ ਤਾਂ ਹੀ ਜਾ ਆਵਾਂਗੇ ਫਿਰ।
ਕੱਪੜੇ ਲੀੜੇ ਨੂੰ ਕੀ ਕਹਿੰਦੇ ਦੂਰ ਜਾਣਾ, ਮੈਂ ਇਸ ਲਈ ਪੇਕੇ ਜਾਣਾ, ਕਿੱਡੀ ਕੁ ਗੱਲ ਹੈ। ਜੇ ਤਾਂ ਤੁਸੀਂ ਊਂ ਜਾਣਾ ਹੋਵੇ, ਕਹਿੰਦੇ ਕੋਈ ਵਿਆਹ ਸ਼ਾਦੀ ਹੋਵੇ ਫਿਰ ਤਾਂ ਹੋਵੇ, ਆਉਣ ਜਾਣ ਕਰਨਾ ਤੁਸੀਂ ਕਹਿੰਦੇ ਜਾਓਗੇ ਤੇ ਲੈ ਕੇ ਮੈਂ ਆ ਜਾਊਂਗੀ, ਕੱਪੜਿਆਂ ਦੇ ਚਿਰ ਲਾਉਂਗੇ, ਐਂ ਵਗ ਜਾਓ।
ਠੀਕ ਹੈ ਬੇਬੇ, ਚੰਗਾ ਫਿਰ ਅਸੀਂ ਕਰਦੇ ਆਂ ਤਿਆਰੀ, ਜਾਂਦੇ ਆਂ, ਤੇ ਤੂੰ ਘਰੇ ਰਹੀਂ, ਤੂੰ ਨਾ ਕਿਧਰੇ ਜਾਈਂ।
ਹਾਂ, ਨਾ ਨਾ, ਮੈਂ ਕਿੱਧਰ ਨਹੀਂ ਜਾਂਦੀ, ਗੱਡੀ ਤੇ ਹੀ ਵਗ ਜਾ। ਮੈਂ ਤਾਂ ਕਹਿੰਦੀ ਮੋਟਰਸਾਈਕਲ ਤੇ ਜਾਣ ਨੂੰ, ਆਪਣੀ ਗੱਡੀ ਲੈ ਜਾਓ।
ਨਾ ਗੱਡੀ ਲੈ ਜਾਂਗੇ, ਗੱਡੀ ਲੈ ਕੇ ਜਾਂਦੇ ਆ, ਤੇ ਉਧਰੋਂ ਮੈਂ ਟੈਂਪੂ ਹੈਗਾ ਸਾਡੇ ਕੋਲ ਹੀ ਆ ਗੁਆਂਢੀਆਂ ਦੇ, ਉਹ ਛੱਡ ਜੂ ਮੁੰਡਾ।
ਹਾਂ ਹਾਂ, ਚਲੋ ਛੱਡ ਜੂ, ਕੋਈ ਨਾ। ਜੇ ਕਹਿੰਦੇ ਤੁਹਾਨੂੰ ਅੱਗਾ ਪਿੱਛਾ ਹੁੰਦਾ ਤੇ ਭਾਈ ਮੈਂ ਚੜਾਤੀ, ਮੈਨੂੰ ਫੋਨ ਕਰ ਦੇ ਚਾਹੇ ਤਾਂ, ਤੇ ਨਹੀਂ ਮੈਂ ਘਰੇ ਹੀ ਆਂਗੀ ਤੇ ਮੈਂ ਤਾਰ ਲੂੰਗੀ ਆਪੇ ਬਥੇਰਾ।
ਠੀਕ ਹੈ ਬੇਬੇ, ਚੰਗਾ ਚੰਗਾ ਠੀਕ ਹੈ।
ਹਾਂ ਠੀਕ ਹੈ।
ਲੈ ਕੁੜੇ ਦੇਖਾਂ, ਮੂੰਹ ਤਾਂ ਨਹੀਂ ਵਿੰਗਾ ਕਹਿੰਦੀ ਸੀ ਹਰਪ੍ਰੀਤ। ਨਾ ਮੂੰਹ ਤਾਂ ਕੋਈ ਵਿੰਗਾ ਨਹੀਂਗਾ, ਗੱਲ ਕਰ ਅੱਖਾਂ ਬਿੱਲੀਆਂ ਜੀਆਂ ਜ਼ਰੂਰ ਐ, ਫੂਲ ਹੈਗਾ ਵਧੀਆ। ਮੈਂ ਇਸ ਤਾਂ ਚੱਲ ਨਾ ਝੋਟੀ ਦਾ ਜੀ ਲੱਗ ਜੂਗਾ, ਨਾ ਮੈਂ ਆ ਗਈ ਘਰੇ। ਲੈ ਉਹ ਹਜੇ ਕਾਮਲੇ ਜੇ ਉੱਥੋਂ ਨਹੀਂ ਆਏ ਦੋਨੇ ਜੀ, ਤੇ ਮੈਂ ਇਸ ਕਦੋਂ ਦੀ ਘਰੇ ਆਈ ਹੈਗੀ, ਉੱਥੇ ਬੈਠੇ ਉਹ ਮਾਂ ਕੋਲ ਗੱਲਾਂ ਮਾਰੀ। ਹੁਣ ਚੱਲ 10 ਮਿੰਟ ਮਗਰੋਂ ਆ ਜੂਗੀ। ਮੈਂ ਇਸ ਤਾਂ ਸੀਲ ਹੈਗੀ, ਕੁਛ ਨਹੀਂ ਆਦੀ। ਚੱਲ ਚੋ ਲਿਆ ਕਰਾਂਗੇ ਵਧੀਆ, ਨਾਲੇ ਦੁੱਧ ਹੋ ਜਾਇਆ ਕਰੂਗਾ, ਨਾਲੇ ਪੀਆ ਕਰਾਂਗੇ, ਨਾਲੇ ਦੁੱਧ ਰਿੜਕ ਲਿਆ ਕਰਾਂਗੇ, ਸਭ ਕੁਝ ਹੋ ਜੂ, ਨਾਲੇ ਝੋਟੀ ਦਾ ਜੀ ਲੱਗੇਗਾ। ਦੇਖਾਂ ਆਉਂਦੇ ਆ ਕਿ ਨਾ ਆਉਂਦੇ ਆ। ਆਪਦੇ ਜਾਣੇ ਤਾਂ ਉਹਨਾਂ ਤਾਂ ਐ ਹੋਇਆ ਪਿਆ ਉਹ ਮੇਰੀ ਸੱਸ ਨੇ ਖਾਣੀ ਮੈਂ ਤਾਰੀ ਹੋ, ਪਤਾ ਨਹੀਂ ਨਾ ਤਾਰੀ ਹੋਊਗੀ। ਉਹਨਾਂ ਨੂੰ ਤਾਂ ਐ ਵੀ ਖਾਣੀ ਟਾਈਮ ਲੱਗ ਜੂ, ਵੀ ਆ ਤਾਂ ਬਾਟ ਖੜੀ ਹੈਗੀ। 10 ਮਿੰਟਾਂ ਚ ਕਹਿੰਦੇ ਮੈਂ ਇਸ ਲੈ ਕੇ ਆ ਗਏ, ਆਪ ਹਜੇ ਆਏ ਨਹੀਂਗੇ। ਆ ਜਾਣ ਤਾਂ ਵਧੀਆ ਸਮਾਂ ਦੀ। ਮੈਨੂੰ ਤਾਂ ਬਲਾਈ ਚਾ ਚੜ ਗਿਆ। ਮੈਂ ਇਸ ਵਧੀਆ ਸੋਹਣੀ ਆ ਤੇ ਮੂੰਹ ਵਿੰਗਾ, ਕਿੱਥੋਂ ਵਿੰਗਾ ਲਿਆਉਣ ਦੀ ਮਾਰੀ ਆਈ ਸੀ, ਵਧੀਆ ਸੋਹਣੀ ਆ।
ਬੇਬੇ ਤਾਂ ਲੈ ਉਹ ਖੜੀ ਡੀਕੀ ਜਾਂਦੀ ਹੈਗੀ। ਤੂੰ ਤਾਂ ਨਾ ਦੂਜੀ ਫਿਰਨੀ ਪਾ ਲਈ ਗੱਡੀ। ਤੈਨੂੰ ਆਖਿਆ ਸੀ ਵੀ ਮੰਗਦੀ ਰੱਖੀ ਟੈਂਪੂ ਦੇ, ਉਹ ਤਾਂ ਤੇਜ਼ ਸੀਗਾ, ਆਪਾਂ ਹੌਲੀ ਸੀਗੇ।
ਟੈਂਪੂ ਵਾਲਾ ਹਜੇ ਕਿੱਥੋਂ ਆਇਆ ਹੋਊਗਾ?
ਹਾਂ, ਚਲ ਉਤਰਿਆ ਉਤਰਿਆ, ਹੁਣ ਕੋਈ ਸੌਣ ਸਾਤਰ ਵੀ ਮਾੜਾ ਮੋਟਾ ਕਰਨਾ ਹੋਊਗਾ।
ਹਜੇ ਕਿੱਥੇ ਪਹੁੰਚ ਗਿਆ ਹੋਊਗਾ? ਉਹ ਸੌਣ ਸੱਤ ਦੇ ਉਹ ਕਿਹੜਾ ਘਰ ਜਾਣਦਾ ਵੀ ਉਹ ਪਹਿਲਾਂ ਆ ਗਿਆ ਹੋਊ ਆਪਾਂ ਤੋਂ ਕਦੇ, ਹਜੇ ਕਿੱਥੇ ਆ ਗਿਆ ਹੋਊਗਾ ਉਹ?
ਭਾਈ ਕਿਉਂ ਲੜੀ ਜਾਵਾਂ ਨਿਓ, ਮੈਂ ਤਾਂ ਆ ਗਈ ਆਪਣੀ।
ਆ ਗਈ ਬੇਬੇ?
ਬੇਬੇ ਮੱਝ ਆ ਗਈ?
ਹੋਰ ਮੱਝ ਆ ਗਈ ਆਪਣੀ। ਕਹਿੰਦੇ ਇੱਥੋਂ ਪਿੰਡ ਚੋਂ ਕਿਸੇ ਨੇ ਪੁੱਛ ਲਿਆ ਹੋਊਗਾ, ਪਿੰਡ ਚੋਂ ਆ ਗਏ। ਲੈ ਦੇਖ ਲੈ, ਪੇਕਿਆ ਨੀ ਮੈਂ ਤਾਂ ਕਿੰਨਾ
ਹਾਂ ਲੈ,
ਲੈ
ਚਾਹ ਦੇਖ ਜਾਂਦੀ ਭੱਜੀ।
ਉਹ ਬੇਬੇ ਦੇਖ ਲੈ,
ਮੈਂ ਇਸ ਤਾਂ ਆਈ ਵੀ ਖੜੀ ਹੈਗੀ।
ਹੋਰ
ਉੱਥੇ ਨਾ ਆਪਣੀ ਮਾਂ ਨਾਲ ਹੀ ਗੱਲਾਂ ਮਾਰੀ ਗਏ ਬੈਠੀ, ਉੱਠੀ ਨਹੀਂ ਇਹ।
ਮੈਂ ਤਾਂ ਅੱਗੇ ਕਹੀ ਜਾਂਦੀ ਆ ਭਾਈ, ਮੈਂ ਕਿਹਾ ਉੱਥੇ ਬਾਗੀ, ਹੁਣ ਕਹਿੰਦੇ ਗੱਲਾਂ ਮਾਰੀ ਜਾਂਦੀ, ਐਂ ਤਾਂ ਹੈ ਨੀ ਉਹਨੂੰ ਵੀ ਘਰੇ ਮੈਂ ਇਸ ਬਾਗੀ ਵੀ ਮੈਂ ਜਾਣਾ ਹੈਗਾ।
ਬੇਬੇ ਸਾਨੂੰ ਕਿਹੜਾ ਪਤਾ ਸੀ ਵੀ ਇੰਨੀ ਕਾਹਲੀ ਲੈ ਜੂਗਾ ਟੈਂਪੂ, ਇਹ ਤਾਂ ਮਿੰਟ ਹੀ ਲਾਇਆ ਉਹਨੇ ਤਾਂ ਦਬਲਣ ਲੱਗੇ ਨੇ, ਸਾਨੂੰ ਤਾਂ ਮੁੜ ਕੇ ਉਹ ਦਿਸਿਆ ਹੀ ਨਹੀਂ।
ਫਿਰ ਨਹੀਂ ਭਾਈ, ਤੈਨੂੰ ਕੋ ਦਿਖਦਾ, ਤੂੰ ਪੇਕੇ 'ਚ ਬੈਠੀ, ਤੈਨੂੰ ਕੋ ਦਿਖਦਾਗਾ? ਉਹਨੇ ਤਾਂ ਆਉਣਾ ਹੀ ਸੀ, ਅਗਲਾ ਕਿਰਾਏ ਵਾਲਾ ਸੀ, ਹੋਰ ਵੀ ਜਾਣਾ ਉਹਨੇ ਕੰਮ ਆ, ਕਿਸੇ ਦਾ ਹੋਰ ਵੀ ਕਿਰਾਇਆ ਢੋਣਾ ਹੋਊ।
ਫਿਰ ਐ ਹੁਣ ਜਦੋਂ ਪੇਕੇ ਗਏ ਸੀ 2 ਮਿੰਟ ਤਾਂ ਮਾਂ ਨਾਲ ਗੱਲਾਂ ਕਰਨ ਵੀ ਪੈਂਦੀਆਂ।
ਚੱਲ ਕੋਈ ਨਾ ਗੱਲਾਂ ਕਰ ਲਈਆਂ। ਉਹ ਮੈਂ ਸਲਾਹ ਕੇ ਉੱਥੇ ਕਹਿੰਦੇ ਬੰਨਤੀ ਸੰਨੀ ਨੇ ਮੈਂ ਪਾਈ ਕੋਈ ਜਿਹੜਾ ਕੋਈ ਵਿਹਾਰ ਕਰਨਾ ਉਹ ਤੂੰ ਕਰ ਲੈ ਭਾਈ, ਮੇਰੇ ਕੋਲ ਤੇ ਜਾਂਦੀ ਨਹੀਂ ਸੀ, ਨਹੀਂ ਮੈਂ ਸੰਘਾ ਦਿੰਦੀ।
ਕਰਤੀ ਨਾ ਬੇਬੇ ਉਹੀ ਗੱਲ, ਦੇਖ ਲੈ ਜੇ ਤੈਨੂੰ ਆਖਿਆ ਸੀ ਵੀ ਚਾਂਦੀ ਸੰਘਾ ਦੀ ਤਾਂ ਤੈਨੂੰ ਪਤਾ ਹੀ ਹੁੰਦਾ ਜੇ ਪਸ਼ੂ ਘਰੇ ਹੁੰਦਾ ਪਹਿਲਾਂ ਆਪਾਂ ਚਾਂਦੀ ਸੰਘਾਉਂਦੇ ਆ, ਫੇਰ ਨੀਰਾ ਚਾਰਾ ਖਾਂਦਾ। ਬਸ ਤੈਨੂੰ ਤਾਂ ਐਂ ਹੋ ਗਿਆ ਵੀ ਇਹਦੇ ਪੇਕਿਆਂ ਦੀ ਮੱਝ ਹੈ।
ਉਹ ਤੂੰ ਬੇਬੇ ਨਾਲ ਕੋ ਲੜੀ ਜਿਹਨੇ, ਗਲਤੀ ਹੈ ਤੇਰੀ ਹੈਗੀ, ਆਪਣੀ ਮਾਂ ਨਾਲ ਉੱਥੇ ਗੱਲਾਂ ਮਾਰੀ ਗਈ ਹੈ, ਹਜੇ ਗਲਤੀ ਬੇਬੇ 'ਚ ਕੱਢਦੀ ਨੇ, ਮੱਝ
ਲੈ ਦੇਖ ਲੈ ਭਾਈ,
ਕੋਈ ਨੀ ਮੈਂ ਲਿਆਉਣੀ ਆ ਚਾਂਦੀ, ਬੇਬੇ ਨੂੰ ਕਹਿ ਕੇ ਗਈ ਸੀ, ਚੂੜੀ ਉੱਤੀ ਪਈ ਆ ਉੱਥੇ ਤੇਰੀ।
ਲਾ ਤਾਂ ਲਈ। ਹਾਂ
ਚੱਲ ਕੋਈ ਨਾ ਭਾਈ, ਤੂੰ ਸੰਘਾ ਲਾ।
ਬੇਬੇ ਕੋਈ ਨਹੀਂ, ਤੂੰ ਆਹ ਬੜੇਵੇਂ ਬੜੂਵੇਂ ਧਰਤੇ ਸੀਗੇ ਮੱਝ ਨੂੰ।
ਬੜੇ ਮੈਂ ਧਰਤੇ ਭਾਈ, ਸੰਨੀ ਪਾ ਜਾਂਦੀ, ਪਾਣੀ ਪਿਆ ਤਾਂ ਸਭ ਕੁਝ ਕਰ ਲਿਆ।
ਉਹ ਚੱਲ ਠੀਕ ਹੈ, ਬਸ ਖਲ ਬੜੇਵੇਂ ਧਰਤੇ, ਹੋਰ ਕੀ, ਇਹ ਐਵੇਂ ਹੀ ਕਰੀ ਗਏ ਜੇ।
ਤੂੰ ਹੀ ਕਹੀ ਜਾਂਦੀ ਐ ਇਹ ਤਾਂ ਹੁਣ ਮੈਂ ਇਸ ਕਾਦੀ ਲਿਆਂਦੀ ਆ, ਮੇਰੀ ਜਾਨ ਨੂੰ ਕਹਿੰਦੇ ਸਿਆਪਾ ਹੋਗਾ, ਮੇਰੇ ਨਾਲ ਲੜਾਈ ਨਿੱਤਦੀ ਰਹੂ।
ਉਹ ਬੇਬੇ ਤੂੰ ਵੀ ਬੋਲਿਆ ਨਾ ਕਰ, ਆਪੇ ਚਾਂਦੀ ਚੁੰਦੀ ਸੰਘਾਉਂਦੀ, ਚਾਂਦੀ ਸਿਖਾਵੇ ਬੰਦੀ ਸਿਉਣਾ ਸਿਖਾਵੇ, ਤੈਨੂੰ ਕੀ ਹੈ?
ਸੰਘਾਵੇ ਤਾਂ ਸਹੀ ਭਾਈ, ਮੇਰੇ ਨਾਲ ਹੁਣ ਸਾਰੀ ਕਹਿੰਦੇ ਕਲੇਸ਼ ਵਿੱਢ ਲਏ ਨੇ ਤਾਂ ਮੈਨੂੰ ਤਾਂ ਲੱਗਦਾ ਹੁਣ ਮੇਰੀ ਕਹਿੰਦੇ ਜਾਨ ਨੂੰ ਸਿਆਪਾ ਹੋਗਾ, ਮੇਰੀ ਨਹੀਂ ਖੈਰ। ਹੁਣ ਮੈਂ ਇਸ ਕਾਦੀ ਲਿਆਂਦੀ
ਉਹ ਕੋਈ ਨਹੀਂ ਕੋਈ ਨਹੀਂ ਬੇਬੇ, ਤੂੰ ਨਾ ਬੋਲਿਆ ਕਰ, ਆਪ ਹੀ ਕਰ ਦੂ ਸਾਰੇ ਬਿਹਾਰ ਇਹ। ਉਹ ਗਲਤੀ ਤੇਰੀ ਆਪਦੀ ਹੈ, ਆਪਣੀ ਮਾਂ ਕੋਲ ਇੱਥੇ ਬੈਠੀ ਗੱਲਾਂ ਮਾਰੀ ਗਈ, ਉਹ ਗਲਤੀਆਂ ਤੇਰੇ 'ਚ ਕੱਢਦੀ ਹੈ।
ਕਰ ਤਾਂ ਦੇਊਗੀ, ਗਲਤੀਆਂ ਤਾਂ ਕੱਢੀਆਂ ਨੇ ਤੇਰੇ ਸਾਹਮਣੇ।
ਹਾਂ
ਸਵੇਰ ਨੂੰ ਤੂੰ ਆਪਦੀ ਡਿਊਟੀ ਤੇ ਵਗ ਜਾਏਗਾ ਭਾਈ, ਇਹਨੇ ਮੇਰੇ ਟੁਕੜਾ ਨਹੀਂ ਖਾਣ ਦੇਣਾ, ਮੇਰਾ ਜਿਉਣਾ ਦੁੱਪਰ ਕਰ ਦੂੰ, ਮੈਂ ਇਸ ਤਾਂ ਲਿਆਂਦੀ।
ਉਹ ਬੇਬੇ ਕੋਈ ਗੱਲ ਨਹੀਂ, ਇਹ ਤਾਂ ਸੁਭਾਅ ਹੀ ਐ, ਤੂੰ ਮਾੜਾ ਜਿਹਾ ਘੱਟ ਬੋਲਿਆ ਕਰ। ਹੈਂ
ਮੈਂ ਭਾਈ ਮੈਂ ਤਾਂ ਘੱਟ ਹੀ ਬੋਲਦੀ ਆ, ਮੈਨੂੰ ਤਾਂ ਐਂ ਸੀ ਤੂੰ ਡਿਊਟੀ ਤੇ ਵਗ ਜਾਏਗਾ, ਜੇ ਮੈਂ ਜੇ ਵਧੀਆ ਤੈਨੂੰ ਕੋਈ 200 ਰੁਪਏ ਜੋੜ ਦਿਆਂਗੇ, 5-4 ਦਿਨ ਦੁੱਧ ਨਾ ਪਾਵਾਂਗੇ।
ਉਹ ਬੇਬੇ ਮੇਰੀ ਗੱਲ ਤਾਂ ਸੁਣ ਲੈ, ਤੂੰ ਤਾਂ ਬੋਲੀ ਜਾਨੀ ਐ, ਇਹਦੀ ਮਾਂ ਨੇ ਤਾਂ ਜਮੀ ਨਹੀਂ ਜਵਾਬ ਦਿੱਤਾ, ਇਹੀ ਕਰਦੀ ਸੀ ਮਾੜਾ ਮੋਟਾ ਉਹ।
ਇਹੀ ਕਰਦੀ ਸੀਗੀ।
ਉਹਨਾਂ ਨੇ ਤਾਂ ਮੈਨੂੰ ਐਂ ਵੀ ਕਿਹਾ ਵੀ ਪੈਸੇ ਦਿਓ ਨਾ, ਪੈਸੇ ਤਾਂ ਆਪਾਂ ਦੇਵਾਂਗੇ।
ਅੱਛਾ, ਨਾ ਨਾ, ਪੈਸੇ ਤਾਂ ਆਪਾਂ ਦੇਵਾਂਗੇ ਭਾਈ, ਇੰਨੀ ਸ਼ਾਬਾਸ਼ ਹੈ ਰਿਸ਼ਤੇਦਾਰ ਦੇ ਜਿਨ੍ਹਾਂ ਨੇ ਆਪਾਂ ਨੂੰ ਪਹਿਲੇ ਬੋਲ ਪਸ਼ੂ ਦੇਤਾ।
ਹਾਂ, ਤੇ ਨਾਲੇ ਉਹ ਨਾ ਕਰਦੀ ਸੀ ਉਹਦਾ ਮੂੰਹ ਵਿੰਗਾ, ਤੂੰ ਦੇਖੀ ਐ ਮੱਝ?
ਮੈਂ ਦੇਖ ਕੇ ਆਈ ਆ ਭਾਈ, ਹੁਣ ਜੇ ਮੈਂ ਦੱਸਦੀ ਆ ਤਾਂ ਵੀ ਕਲੇਸ਼ ਆ, ਦੱਸੀ ਨਾ ਉਹਦਾ ਕੋਈ ਮੂੰਹ ਨਹੀਂ ਵਿੰਗਾ, ਕੁਛ ਨਹੀਂ, ਬਾਹਲੀ ਸੋਹਣੀ ਮੈਂ
ਹਾਂ, ਇਹ ਨਾ ਇਹਨੂੰ ਐਂ ਸੀ ਵੀ ਇਹ ਨਾ ਮੱਝ ਲਿਆਉਣਾ।
ਨਾ ਲਿਆਉਣ। ਤੂੰ ਦੇਖ ਕੇ ਤਾਂ ਮੈਂ ਕਿੰਨੀ ਸੋਹਣੀ ਆ।
ਤੇ ਉਹ ਬੇਬੇ ਮੈਂ ਹੁਣ ਦੇਖੀ ਤਾਂ ਹੈਗੀ ਉੱਥੇ, ਤੇ ਇਹਦੀ ਮਾਂ ਤਾਂ ਜਮਾਂ ਵਿਚਾਰੀ ਤਾਂ ਕਹਿੰਦੀ ਭਾਈ ਭਾਈ ਦੂਜੀ ਲੈ ਜਾਓ ਮੈਂ, ਇਹ ਕਹਿੰਦੀ ਮੈਂ ਆਹੀ ਲੈ ਜਾਊਂ, ਵੀ ਇਹ ਸੀਲ ਸੀਗੀ।
ਹਾਂ, ਮੈਂ ਦੇਖ। ਅੱਛਾ, ਫਿਰ ਬਸ ਆਈ ਆ ਫਿਰ।
ਹਾਂ, ਕੀ ਕੀ ਗੱਲਾਂ ਕਰਨੀਆਂ ਸੀਗੀਆਂ, ਤੂੰ ਕਰਦੇ ਆਪਦਾ ਬਿਹਾਰ ਚ ਚਾਂਦੀ ਸੰਘਾ ਦੇ ਮੱਝ ਨੂੰ।
ਕੀ ਗੱਲਾਂ ਕਰੀ ਜਾਂਦਾ ਮੇਰੀ ਮਾਂ ਨਾਲ? ਕੀ ਕਹਿੰਦੀ ਸੀ ਮੇਰੀ ਮਾਂ? ਨਾ ਤੂੰ ਕੀ ਕਹੀ ਜਾਂਦਾ ਬੇਬੇ ਨੂੰ ਵੀ ਇਹਦੀ ਮਾਂ ਕਹਿੰਦੀ ਸੀ ਦੂਜੀ ਲੈ ਜਾ?
ਉਹ ਮੈਂ ਤਾਂ ਇਹ ਤੇਰੀ ਮਾਂ ਦੀ ਸਹਾਇਤਾ ਕਰੀ ਜਾਂਦੀ ਵੀ ਵਿਚਾਰੇ ਨੂੰ ਤਾਂ ਐ ਜੰਮੀ ਨੇ ਪੰਜ ਤਿੰਨ ਕਰਿਆ ਵੀ ਭਾਵੇਂ ਦੂਜੀ ਮੱਝ ਲੈ ਜਾਓ।
ਮੈਨੂੰ ਪਤਾ ਹੈ ਜਦੋਂ ਮੇਰੇ ਪੇਕਿਆਂ ਦੀ ਮੈਂ ਸਾਜੀ ਹੋ ਗਿਆ ਨਾ, ਉਹਦੀ ਕਲੇਸ਼ ਘਰ ਚ ਉਹਦੀ ਲਾਗੇ ਕਰਨ ਤੂੰ ਤੂੰ ਮੈਂ ਮੈਂ। ਦੇਖ ਪੈਸੇ ਵੀ ਦੇਣੇ ਪੈਣਗੇ ਤੇ ਮੈਂਸ ਵੀ ਮੇਰੇ ਪੇਕਿਆਂ ਦੀ ਰਹੂਗੀ ਬੇਬੇ।
ਉਹ ਮੱਝ ਤੇਰੇ
ਹਾਂ
ਤੇਰੇ ਪੇਕਿਆਂ ਦੀ ਮੈਂਸ ਹੈ, ਤੇਰੇ ਪੇਕਿਆਂ ਦੀ।
ਪੇਕਿਆਂ ਦੀ ਰਹੂ, ਸਾਡੀ ਤਾਂ ਨਹੀਂ ਬਣਦੀ।
ਤੂੰ ਅਸੀਂ ਕਦੋਂ ਕਹਿੰਦੇ ਆ ਵੀ ਕਹਿੰਦੇ ਤੂੰ ਨੀ ਤੇਰੇ ਪੇਕਿਆਂ ਦੀ ਜਾਂ ਮੈਂਸ ਨੀ ਮੈਂ ਅਸੀਂ ਤਾਂ ਨੀ ਕਹਿੰਦੇ ਵੀ ਸਾਡੀ ਐ।
ਹਾਂ, ਦੁੱਧ ਮੈਂ 10 ਕਿਲੋ ਪੱਕਾ ਦਿੰਦੀ ਆ, ਦੁੱਧ ਮੈਂ ਡੇਅਰੀ 'ਚ ਪਾਇਆ ਕਰੂੰਗੀ ਤੇ 2-4 ਦਿਨ ਇਹ ਰਹੂਗਾ, ਇਹਦੇ ਵਾਸਤੇ ਘਿਓ ਬਣਾ ਦੀ।
ਨਾਲੇ ਮੇਰੀ ਮੇਰੀ ਗੱਲ ਸੁਣ ਲੈ, ਐਵੇਂ ਨਹੀਂ ਪੇਕੇ ਪੇਕਿਆਂ ਵਾਲੀ ਮੱਝ ਕਰੀ ਜਾਈਂ, ਉਹਨਾਂ ਦਾ ਰੇਟ ਕਰਕੇ ਲਿਆਂਦੀ ਐ, ਪੈਸੇ ਉਹਨਾਂ ਨੂੰ ਦੇਵਾਂਗੇ ਆਪਾਂ, ਐਵੇਂ ਦੀ ਕੋਈ ਗੱਲ ਨੀ।
ਪਰ ਮੈਂ ਦੇ ਦੇ ਪੈਸੇ, ਮੈਂ ਇਸ ਤਾਂ ਮੇਰੇ
ਪੈਸੇ ਨੂੰ ਰੇਟ ਕਰਕੇ ਲੈਂਦੀ
ਹਾਂ,
ਪੇਕਿਆਂ ਤੋਂ ਆਈ ਐ।
ਭਾਈ, ਲੈ ਰੇਟ ਕਰਕੇ ਲੈ ਪੈਸੇ ਸਾਡੇ ਨਾ ਪੇਕਿਆਂ ਦਾ ਦੇਖ ਲੈ ਹਜੇ ਵੀ।
ਉਹ ਬੇਬੇ ਕੋਈ ਗੱਲ ਨੀ, ਪੇਕਿਆਂ ਦਾ ਨਾ ਤਾਂ ਐਂ ਕਹਿੰਦੀ ਆਪਾਂ ਉਧਾਰ ਲਿਆਂਦੀ, ਆਪਾਂ ਕਿਹੜਾ ਨਗਦ ਦੇ ਕੇ ਆਏ ਆ।
ਚੱਲ ਕੋਈ ਨਾ ਭਾਈ, ਕਹੀ ਜਾਂਦੇ, ਕਹੀ ਜਾਂਦੇ।
ਕੋਈ ਗੱਲ ਨੀ ਬੇਬੇ ਨੂੰ ਕਹੀ ਜਾਂਦੇ, ਮਨ ਸੰਸਾ ਕਰ ਲੈਣ ਦੇ ਆਪਦਾ।
ਹਾਂ
ਮੈਂ ਇਸ ਤਾਂ ਵਿਚਾਰੀ ਬਹਿ ਵੀ ਗਈ ਨੀਰਾ ਚਰ ਕੇ। ਕਾਹਨੂੰ ਸੁਗਾਉਂਦੀ ਆ ਚਾਂਦੀ, ਜੇ ਤਾਂ ਧੀ ਕੋਲ ਆਈ ਹੁੰਦੀ ਫਿਰ ਤਾਂ ਬਥੇਰਾ ਸੰਘਾਣ ਦੀ ਗੱਲ ਕਰ। ਮੇਰੇ ਪੇਕਿਆਂ ਦੀ ਮੱਝ ਸੀ ਤਾਂ ਨਹੀਂ ਸੰਘਾਈ ਬੇਬੇ ਨੇ। ਸਾਉਣ ਸਾਤਰ ਮੈਂ ਤਾਂ ਆਦਾ ਪੂਰਾ ਕਰਾਂ। ਦੇਖੀ ਕੁੜੇ ਕਿਤੇ ਮੇਰੀ ਚੂੜੀ ਨਾ ਖਾ ਜੀ, ਮੂੰਹ ਚ ਪਾ ਜੀ। ਲੈ ਹਰਾ ਦੇ ਕਿਵੇਂ ਡੋਲੀ ਜਾਂਦੀ ਹੈਗੀ। ਚੱਲ ਫੇਰ ਪਾ ਕੇ ਜਾਊਂ ਇਹਨੂੰ ਆਟਾ ਉਟਾ। ਕੋਈ ਨੀ ਹੁਣ ਰੋਕ ਕੇ ਦਿਖਾਵੇ ਬੁੜੀ, ਕੱਟੀ ਨੂੰ ਤਾਂ ਕਹਿ ਦਾਂਦੀ ਐ ਕਰਦੀ ਆਂ ਬਾਹ ਕਰਦੀ ਆਂ। ਹੁਣ ਮੇਰੇ ਪੇਕਿਆਂ ਵਾਲੀ ਮੱਝ ਨੂੰ ਰੋਕ ਕੇ ਦਿਖਾਵੇ, ਦੇਖੀ ਕੇਲਣ ਭਰ ਭਰ ਪਾਉਂਗੀ ਆਟੇ ਦੇ ਨਾਲ ਲੇਟੀ ਦਲਾਉਂਗੀ।
ਕੁੜੇ ਹਰਪ੍ਰੀਤ, ਉਰੇ ਆ ਮੇਰੇ ਕੋਲੇ।
ਕੀ ਐ ਬੇਬੇ? ਹਾਂ ਬੋਤਲ ਜੀ ਚ ਕੀ ਪਾਈ ਫਿਰਦੀ ਐ?
ਨਹੀਂ, ਬੋਤਲ 'ਚ ਤਾਂ ਭਾਈ ਲੱਸੀ ਹੈ, ਮੁੰਡਾ ਜਾਊਗਾ, ਉਹ ਤਿਆਰ ਹੋਈ ਜਾਂਦਾ ਤੇ ਕਹਿੰਦੇ ਸਮਾਨ ਬੈਗ 'ਚ ਪਾ ਦੇ, ਕਹਿੰਦੇ ਲੱਸੀ ਹੈ ਤੇ ਆ ਘਿਓ ਹੈਗਾ।
ਹਾਂ ਬੇਬੇ ਇੰਨਾ ਹੋ ਗਿਆ ਕਿਉਂ?
ਤੇ ਹੋਰ ਹੋਣਾ ਤੇ ਘਿਓ ਤਾਂ ਹੋਣਾ ਹੀ ਸੀਗਾ।
ਮੈਂ ਧਿਆਨ ਹੀ ਨਹੀਂ ਦਿੱਤਾ। ਦੇਖ ਲਾ।
ਹੁਣ ਕਹਿੰਦੇ ਜਦੋਂ ਘਰ ਦਾ ਦੁੱਧ ਸੀ ਆਪਾਂ ਰਿੜਕਦੇ ਸੀ, ਘਰ ਦੀ ਮੈਂਸ ਸੀਗੀ, ਵਧੀਆ ਦੁੱਧ ਸੀਗਾ।
ਹਾਂ ਤੇ ਦੇਖ ਲੈ ਬੇਬੇ ਕਿੰਨਾ, ਦੇਖ ਲੈ ਆਪਣੇ ਉਹੀ ਗੱਲ ਆ ਕੇ ਘਿਓ ਕਰ ਗਈ। ਆਪਾਂ ਦਾਣਾ ਦਪਾਣਾ ਵਧੀਆ ਪਾਇਆ ਹੈਗਾ।
ਦਾਣਾ ਪਾਉਣੇ, ਲੇਟੀ ਪਾਉਣੇ ਆ ਭਾਈ, ਵਧੀਆ ਕਰ ਗਈ ਘਿਓ।
ਹਾਂ ਹਾਂ, ਤੇ ਬਸ ਹੁਣ ਤੜਕੇ ਤੋਂ ਤਾਂ ਮੈਂ ਦੁੱਧ ਪਾਇਆ ਕਰੂੰਗੀ।
ਚੱਲ ਪਾ ਦਿਆ ਕਰੀ, ਉਹ ਤਾਂ ਕੋਈ ਨਾ, ਮੈਨੂੰ ਤਾਂ ਮੁੰਡੇ ਦੀ ਸੋਚ ਸੀ, ਮੁੰਡੇ ਦਾ ਘਿਓ ਬਣ ਗਿਆ ਤੇ ਪਾ ਦਿਆ ਕਰੀ ਦੁੱਧ, ਕੋਈ ਨਾ।
ਹਾਂ ਠੀਕ ਆ। ਆ ਲੱਸੀ ਵਾਲੀ ਬੋਤਲ ਹੈ,
ਆ ਲੱਸੀ ਵਾਲੀ ਬੋਤਲ ਆ, ਘਿਓ ਡੋਲ ਨਾ ਦੇਈਂ।
ਚੱਲ ਮੈਂ ਲੱਸੀ ਵੀ ਪਾ ਦੇਣੀ ਉਹਦੇ ਬੈਗ 'ਚ ਹੀ ਪਾ ਦੇਣੀ ਆ।
ਬੇਬੇ ਉਹ ਮੇਰੀ ਤਿਆਰੀ ਕਰ ਵੀ ਦਿੱਤੀ ਤੁਸੀਂ?
ਹੋਰ ਭਾਈ ਕਰਤੀ ਤਿਆਰੀ, ਤੂੰ ਜਾਣਾ ਨੀਗਾ।
ਤੇ ਤਿਆਰੀ ਤਾਂ ਹੁਣ ਕਰਨੀ ਐ।
ਉਹ ਵਧੀਆ ਕਰੇ ਤਿਆਰੀ ਤਾਂ ਕਰਤੀ, ਚਲ ਮੈਂ ਕੱਪੜੇ ਬਦਲਦਾ, ਮੈਂ ਵੀ ਜਾਣਾ ਹਨਾ।
ਹਾਂ
ਉਹ ਮੇਰਾ ਤਾਂ ਨਾ ਲੈ ਜਾਣ ਨੂੰ ਜੀ ਨਹੀਂ ਕਰਦਾ, ਇੰਨਾ ਖੁੱਲਾ ਡੁੱਲਾ ਘਰੇ ਖਾਣ ਨੂੰ ਸੀਗਾ ਤੇ ਇੰਨਾ ਖੁੱਲਾ ਡੁੱਲਾ ਰਹਿਣ ਸਹਿਣ ਹਨਾ। ਉਹ ਨੌਕਰੀ ਹੈ, ਮਜਬੂਰੀ ਹੈ ਮੇਰੀ।
ਫਿਰ ਹੁਣ ਮਜਬੂਰੀ ਐ।
ਸਰਦਾ ਨੀ ਪੁੱਤ, ਜਾਣਾ ਪਊ।
ਬੇਬੇ ਨਾ ਹੀ ਜਾਵਾਂਗੇ ਨੌਕਰੀ ਤੇ ਮੈਂ।
ਤੇ ਫਿਰ ਪੁੱਤ ਕਹਿੰਦੇ ਆਪਾਂ ਪੈਸੇ ਕਿੱਥੋਂ ਆਉਣਗੇ, ਕਾਹਦੇ ਲਿਆਵਾਂਗੇ? ਜਿਹੜੇ ਹੁਣ ਮੈਂਸ ਦੇ ਕਰਕੇ ਆਏ ਤੇਰੇ ਸਹੁਰੇ ਨੂੰ, ਉਹ ਕਾਹਦੇ ਦੇਂਗਾ?
ਮੈਂ ਇਸ ਦੇ ਪੈਸੇ ਕਰੀ ਬੈਠੇ ਹੋ, ਪੈਸੇ ਦੇਣੇ ਮੇਰੇ ਪੇਕਿਆਂ ਦੇ। ਐ ਨਹੀਂ ਡੰਗ ਲੈਣਾ, ਮੈਂ ਤੈਨੂੰ ਦੱਸਾਂ, ਜਦੋਂ ਕੇਰਾਂ ਆ ਗਿਆ ਤੇ ਘਰ ਦੀ ਹੋ ਜੇ, ਜੇ ਕੰਮ ਤਾਂ ਕਰਨਾ ਹੀ ਪਊਗਾ। ਕੋਈ ਗੱਲ ਨਹੀਂ, ਫੇਰ ਗੇੜਾ ਮਾਰ ਜੀ ਵਿੱਚ ਦੀ।
ਬੇਬੇ, ਮੇਰੀ ਗੱਲ ਸੁਣ ਲੈ।
ਹਾਂ ਪੁੱਤ।
ਤੁਸੀਂ ਨਾ ਕਿਸੇ ਗੱਲ ਦਾ ਘਰੇ ਕਲੇਸ਼ ਨਾ ਕਰਿਆ ਕਰੋ, ਰਲ ਮਿਲ ਕੇ ਰਿਹਾ ਕਰੋ ਤੁਸੀਂ।
ਨਹੀਂ ਨਹੀਂ,
ਜਦੋਂ ਤੁਸੀਂ ਨਾ ਉੱਥੇ ਕੋਈ ਇਹੋ ਜਿਹੀ ਮੇਰੇ ਕੋਲ ਗੱਲ ਦੱਸ ਦੇਣੀ ਹੋ ਫੋਨ ਤੇ, ਮੈਨੂੰ ਫਿਰ ਸੰਸਾ ਬਾਹਲਾ ਹੋ ਜਾਂਦਾ ਹੈ।
ਗੱਲ ਸਹੀ ਹੈ ਪੁੱਤ, ਤੇਰਾ ਦੂਰ ਬੈਠੇ ਦਾ ਫਿਰ ਜੀ ਨੀ ਲੱਗਦਾ ਵੀ ਪਰ ਪਤਾ ਨਹੀਂ ਘਰੇ ਕਿੰਨਾ ਕਲੇਸ਼ ਹੈ। ਹਾਂ,
ਹਾਂ, ਤੁਸੀਂ ਮਾੜਾ ਜਿਹਾ ਇੰਨੀ ਗੱਲ ਸੋਚਿਆ ਕਰੋ। ਤੇ ਨੌਕਰੀ ਤਾਂ ਮੈਨੂੰ ਕਰਨੀ ਪਊਗੀ, ਮੈਨੂੰ ਜਾਣਾ ਹੀ ਪਊਗਾ।
ਜਾਣਾ ਹੀ ਪਊਗਾ ਪੁੱਤ, ਕੋਈ ਨਾ। ਤੇ ਇਹ ਸਮਾਨ ਪਾ ਦਿੰਦੇ ਕਹਿੰਦੇ, ਤੂੰ ਆਪਦੇ ਕੱਪੜੇ ਬਦਲ ਲੈ ਤੇ ਵਗ ਜਾ ਪੁੱਤ ਫਿਰ।
ਚੰਗਾ ਬੇਬੇ, ਤੇ ਦੁੱਧ ਦਾ ਤੁਸੀਂ ਐਂ ਕਰਿਓ ਆਪਦਾ ਹਿਸਾਬ ਨਾਲ, ਭਾਵੇਂ ਜੀ ਤਾਂ ਹੁਣ ਦੇਖ ਲੈ ਆਪਣੇ ਕਿਹੜਾ ਕੋਈ ਖਰਚਾ ਇੰਨਾ, ਤੇ ਜੇ ਆਪਣੇ ਨਾ ਦੁੱਧ ਹੈ ਨਹੀਂ ਚਾਚੇ ਕੇ ਨੂੰ ਦੁੱਧ ਦੇ ਦਿਆ ਕਰੋ।
ਹਾਂ, ਚਾਚੇ ਕੇ ਨੂੰ ਦੁੱਧ ਪਾਈ ਲੈ।
ਲੈ ਚਾਚੇ ਕੇ ਨੂੰ ਦੁੱਧ ਖਾਣਾ ਨਾ ਹੋਵੇ ਫਿਰ ਚਾਚੇ ਕੇ। ਇਹ ਜਿਹੜੀ ਮੈਂਸ ਆਈ ਹੈ ਨਾ, ਮੈਂ ਚਾਚੇ ਕੇ ਨਹੀਂ ਮੰਗਵਾਈ ਹੈ।
ਚਾਚੇ ਕਿਹਨੇ ਮੰਗਵਾਈ ਹੈ?
ਆਹੋ, ਅਸੀਂ ਤਾਂ ਤੇਰੇ ਕੋਲ ਗੱਲ ਨਹੀਂ ਕਰੀ, ਜਿੱਦੇ ਤੂੰ ਆਇਆ ਸੀਗਾ ਦੁੱਧ ਨਹੀਂ ਸੀਗਾ ਆਪਣੇ, ਤੇ ਬੇਬੇ ਬਾਗੀ ਚਾਚੇ ਕੇ ਭੇਜਤੀ ਮੈਂ।
ਇਹ ਕੀ ਗੱਲ?
ਮੈਂ ਕਿਹਾ ਚੱਲ ਗੜਬੀ ਕ ਦੁੱਧ ਦੀ ਲੈ, ਤੇਰੇ ਖਾਤਰ ਦੁੱਧ ਗਰਮ ਕਰ ਦਿਆਂਗੇ। ਤੇ ਚਾਚੇ ਕੀਆਂ ਨੇ ਜਵਾਬ ਦੇਤਾ, ਕਹਿੰਦੀਆਂ ਸਾਡੇ ਤਾਂ ਦੁੱਧ ਦੀ ਘੁੱਟ ਨਹੀਂ, ਅਸੀਂ ਤਾਂ ਕਿਸੇ ਨੂੰ ਬੂੰਦ ਨਹੀਂ ਦਿੰਦੀਆਂ ਹੁਣ।
ਨਾ ਮੇਰੇ ਕੋਲ ਪਹਿਲਾਂ ਤੁਸੀਂ ਦੱਸੀ ਨਹੀਂ।
ਤੈਨੂੰ
ਫਿਰ ਦੱਸ ਕੇ ਕਿਉਂ ਪੁੱਤ, ਤਾਂਹੀਓ ਤਾਂ ਫਿਰ ਆ ਮੈਂ ਇਸ ਦਾ ਫਾਨਾ ਕੀਤਾ, ਆਪਾਂ ਨੇ ਲੋੜ ਹੀ ਨਹੀਂ ਸੀ।
ਆਹੋ
ਉਹ ਮੈਂ ਉਹਨਾਂ ਨਾਲ ਗੱਲ ਕਰਦਾ, ਫਿਰ ਆਪਾਂ ਨੂੰ ਤਾਂ ਨਾ ਦਿੱਤਾ ਨਹੀਂ ਤੇ ਮੰਗਦਿਆਂ ਨੂੰ ਉਹਨੂੰ ਸੰਗ ਨਹੀਂ ਉਹਨਾਂ ਦਾ ਪਰਸੋਂ।
ਲੈ
ਕੋਈ ਨਾ, ਗੱਲ ਕਾਹਦੀ ਕਰਨੀ ਆ ਪੁੱਤ, ਤੂੰ ਆਪਦਾ ਡਿਊਟੀ ਤੇ ਜਾਣਾ ਜਾ, ਨਾ ਤਾਂ ਆਪਾਂ ਨੂੰ ਤੇਰੇ ਤਾਏ ਕਹਿੰਦੇ ਦਿੱਤਾ, ਨਾ ਚਾਚੇ ਕਹਿੰਦੇ, ਨਾ ਉਹ ਸੱਤੀ ਕੋ ਦੋ ਮੈਂ ਸੱਸੀ, ਨਾ ਉਹਨਾਂ ਨੇ ਦਿੱਤਾ।
ਲੈ ਕਰ ਰਿਹਾ ਗੱਲ।
ਉਹ ਤਾਂ ਦੇਖ ਬੁੜੀਆਂ ਦਾ ਮਸਲਾ ਰਹਿ ਗਿਆ, ਅਸੀਂ ਆਪੇ ਹੱਲ ਕਰ ਲਾਂਗੇ। ਮੈਂ ਤੈਨੂੰ ਦੱਸਾਂ, ਤੇ ਨਾਲੇ ਦੁੱਧ ਮੈਂ ਤੈਨੂੰ ਦੱਸਤਾ, ਬੇਬੇ ਨੂੰ ਵੀ ਕਦੇ ਆ ਬੈਠੀ ਹੈ ਬੇਬੇ, ਦੁੱਧ ਮੈਂ ਪਾਇਆ ਕਰੂੰਗੀ ਹੁਣ, ਦੁੱਧ ਵਾਧੂ ਦਿੰਦੀ, 10 ਕਿਲੋ ਪੱਕਾ ਦਿੰਦੀ ਏ।
ਉਹ ਮੇਰੀ ਗੱਲ ਸੁਣ, ਦੁੱਧ ਤਾਂ ਤੁਸੀਂ ਪਾਇਆ ਕਰੋਗੀਆਂ, ਪਹਿਲਾਂ ਤਾਂ ਮੈਂ ਡੈਰੀ ਤੇ ਪਾਇਆ ਹੁੰਦਾ ਸੀਗਾ, ਹੁਣ ਨਾ ਆਪਣਾ ਮੈਂ ਦੋਧੀ ਨੂੰ ਕਹਿ ਕੇ ਜਾਊਂਗਾ, ਉਹਦੇ ਨਾਲ ਮੇਰੀ ਜਾਣ ਪਛਾਣ ਹੈ, ਉਹ ਘਰੋਂ ਲੈ ਜਾ ਕਰੋ ਦੁੱਧ, ਉਸੇ ਨੂੰ ਪਾਇਆ ਕਰਿਓ।
ਹਾਂ ਹਾਂ, ਕੋਈ ਨੀ ਪਾ ਦਿਆ ਕਰਾਂਗੇ।
ਉਹ ਢੋਲ ਵਾਲਾ ਮੁੰਡਾ ਭਾਈ ਜਿਹੜਾ ਆਉਂਦਾ ਹੁੰਦਾ।
ਹਾਂ, ਢੋਲੜਾ,
ਠੀਕ ਹੈ ਠੀਕ ਹੈ, ਉਹ ਮੁੰਡਾ ਸਿਆਣਾ ਜਿਹਾ ਵਧੀਆ ਤੇਰੇ ਵਰਗੇ ਮੜੰਗੇ ਦਾ, ਉਹਨੂੰ ਪਾ ਦਿਆ ਕਰਾਂਗੇ।
ਹਾਂ, ਉਸੇ ਨੂੰ ਪਾਇਆ ਕਰੋ ਭਾਈ ਨੂੰ।
ਕੋਈ ਨੀ ਬੇਬੇ, ਦੁੱਧ ਦਾ ਹਿਸਾਬ ਕਿਤਾਬ ਮੈਂ ਆਪੇ ਰੱਖ ਲੂੰਗੀ, ਤੈਨੂੰ ਲੋੜ ਨੀ ਦੁੱਧ ਝਾੜਨ ਦੀ।
ਹਾਂ, ਉਸ ਨੂੰ ਪਾ ਦੇ। ਚੰਗਾ ਭਾਈ, ਮੈਂ ਤੜਕੇ ਕੀ ਕਹਿਣਾ
ਚੰਗਾ ਆਓ, ਮੈਂ
ਚੰਗਾ, ਮੈਂ ਕਰਦਾ ਆਪਦੀ ਤਿਆਰੀ।
ਗਾ।
ਪਾਉਣੀ ਆ ਨਾ ਸਮਾਨ ਮੈਂ।
ਚੰਗਾ ਪੁੱਤ, ਫਿਰ ਮੈਨੂੰ ਆਖੂ ਵੀ ਚੜਦੀ ਤੂੰ ਜਾਏਗਾ। ਚੰਗਾ ਕਹਿੰਦੇ ਜਿਉਂਦਾ ਵਸਦਾ ਰਹਿ, ਤੂੰ ਡਿਊਟੀ ਕਰ, ਤੇ ਮੈਂ ਵੀ ਜਾਨੀ ਆ ਮਾੜਾ ਜਿਹਾ ਬਾਹਰ। ਕਹਿੰਦੇ ਫਿਰ ਮੈਨੂੰ ਇਹ ਕਲੇਸ਼ ਕਰੂਗੀ, ਆਖੂਗੀ ਕਹਿੰਦੇ ਮੇਰੇ ਕੋਲ ਨੀ ਖੜਨ ਦਿੱਤਾ, ਗੱਲ ਨੀ ਕਰਨ ਦਿੱਤੀ, ਐਵੇਂ ਮੇਰੇ ਨਾਲ ਲੜੀ ਜਾਊ।
ਚੰਗਾ ਬੇਬੇ, ਰਲ ਮਿਲ ਕੇ ਰਿਹਾ ਕਰੋ।
ਚੰਗਾ ਚੰਗਾ ਪੁੱਤ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਗੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਗੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, Gurvinder Singh, doctor Ranjit Singh Khangura, Latala, Ludhiana, Calgary, Canada. Satpal Kaur, Balwinder Singh Chana, Veerpal Kaur Chana, Ramgarhia, Ratia, Haryana. Balwant Singh Shergill, Jagraon, Ludhiana. Kamaldeep Bathinda, Narsi Ram Bathinda, Kamaljit Singh, Sandeep Kaur Moga, Ravinder Kaur Gharsana Mandi, Baljinder Singh, Mehakdeep Kaur Dhaliwal ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੈਨੂੰ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।